ਬੰਗਿਆਂ ਵਿਖੇ ਰੇਲਵੇ ਰੋਡ ਤੇ, ਮੰਨ ਕੇ ਚੱਲੋ ਲੁਧਿਆਣੇ ਦੀ Wholesale Market ਵਿੱਚ ਪਹੁੰਚੇ ਹੋਏ ਆ। ਮੈਂ ਜਿਵੇਂ ਕਿਹਾ ਕਿ ਮੰਨ ਕੇ ਚੱਲੀਏ banga ਰੇਲਵੇ ਰੋਡ ਤੇ ਲੁਧਿਆਣੇ ਦੀ Wholesale Market ਤੇ ਪਹੁੰਚੇ ਹੋਏ ਆ ਔਰ ਪ੍ਰਾਈਸ ਜਿਹੜੇ shubh lakshmi emporium ਤੇ ਹੁੰਦੇ ਆ, ਇਹ ਬਾਜ਼ਾਰ 'ਚ ਜਿਹੜਾ ਪ੍ਰਾਈਸ ਹੁੰਦਾ ਉਹਦੇ ਅੱਧੇ ਨਾਲੋਂ ਵੀ ਅੱਧੇ ਹੁੰਦੇ ਆ।
ਛੇ ਸੌ ਦੇ ਪੰਜਾਹ ਰੁਪਏ ਦਾ suit ਆਊਗਾ ਜੀ। ਪੇਪਰ ਸਿਲਕ ਕੱਪੜਾ ਆਏਗਾ ਜੀ ਇਹਦਾ, ਠੀਕ ਹੈ।
ਹੂੰ ਸੌਫਟ
ਰੰਗ ਇਹਦੇ ਵਿੱਚ ਤੁਹਾਨੂੰ ਚਾਰ ਮਿਲਣਗੇ। ਆਈਟਮਾਂ ਬਹੁਤ ਟੌਪ ਟੌਪ ਦੀਆਂ ਇਹ। ਸਾਢੇ ਛੇ ਸੌ, ਪੰਜ ਸੌ, ਸੱਤ ਸੌ ਦੀ ਰੇਂਜ ਦੇ ਵਿੱਚ ਆ ਸਾਰੇ suit ਆ ਜਿਹੜੇ ਮੈਂ ਤੁਹਾਨੂੰ ਆਹ ਦਿਖਾ ਰਿਹਾ।
ਆ ਆ ਕਿਹੜਾ ਕਲਰ ਹੋ ਗਿਆ? ਵਾਓ,
ਇਹ ਜੀ ਲਵੈਂਡਰ ਕਲਰ ਹੈ ਜੀ, ਹੈਂਡ ਵਰਕ ਹੋਇਆ ਉੱਤੇ ਜੀ।
ਲਵੈਂਡਰ
ਆਹ ਦੇਖੋ ਰਸਟ ਕਲਰ।
ਕਲਰ ਹੈ, ਲਵੈਂਡਰ ਤੇ ਚਮਕ ਹੈ ਜਿਵੇਂ ਆਈ ਆਈ ਹੋਵੇ ਡਿਫੈਂਡਰ ਹੈ।
ਹਾਂ ਬਿਲਕੁਲ ਜੀ ਬਿਲਕੁਲ। ਆਹ ਦੇਖੋ ਔਰੇਂਜ ਕਲਰ ਦਾ suit. ਸਾਡੇ ਕੋਲ ਰੂਟੀਨ ਦੇ ਵਿੱਚ ਰੋਜ਼ ਨਵਾਂ ਮਾਲ ਆਉਂਦਾ ਵਾ, ਤੁਹਾਨੂੰ ਹਰ ਵਾਰ ਨਵੇਂ ਡਿਜ਼ਾਈਨ ਦੇਖਣ ਨੂੰ ਮਿਲੂਗੇ।
ਹੂੰ ਹੂੰ ਹੂੰ
ਆਹ ਆਇਆ ਤੁਹਾਡਾ ਪਿਆਜੀ ਕਲਰ ਜੀ।
ਹਾਂ
ਆਹ ਹਾ ਹਾ, ਆਹ ਦੇਖੋ ਕਿੰਨਾ ਪਿਆਰਾ ਪੀਸ ਆ, ਡਿਜ਼ਾਈਨਰ ਪੀਸ ਜਿਹਨੂੰ ਕਹਿੰਦੇ ਆ।
ਹੂੰ ਜੀ।
ਤੁਹਾਨੂੰ ਸਾਡੇ ਕੋਲ ਆਉਣ ਦੇ ਨਾ ਦੋ, ਇੱਕ ਫਾਇਦਾ ਤੇ ਇੱਕ ਨੁਕਸਾਨ ਆ। ਫਾਇਦਾ ਇਹ ਆ ਅਸੀਂ ਘੱਟ, ਆਪਾਂ ਵੱਧ ਨਹੀਂ ਮੰਗਣੇ। ਨੁਕਸਾਨ ਇਹ ਆ ਅਸੀਂ ਘੱਟ ਨਹੀਂ ਕਰਨੇ। ਉਹਦਾ ਰੀਜ਼ਨ ਸਾਡੀ ਜਿਹੜੀ ਕਮਾਈ ਹੈ ਨਾ, ਦਸ ਦਸ ਪੰਦਰਾਂ ਪੰਦਰਾਂ ਰੁਪਏ suit ਆ। ਕੋਈ ਹੋਊਗਾ suit ਭਾਰੇ ਤੋਂ ਭਾਰਾ ਜਿਹਦੇ ਚੋਂ ਪੰਜਾਹ ਰੁਪਏ ਸਾਨੂੰ ਬਚਣੇ।
ਤੇ ਆ ਆ ਜੀ suit,
ਪਜਾਮਾ ਵਰ ਬਰੋਕਟ ਦੇ ਉੱਪਰ ਇਹ ਕੱਪੜਾ ਅੱਜ ਤੋਂ ਸੌ ਸਾਲ ਪਹਿਲਾਂ ਵੀ ਚੱਲਦਾ।
ਅੱਜ ਦਾ ਸ਼ੋਅ ਸਟਾਪਰ ਇਹ ਆ
ਹਾਂਜੀ, ਅੱਜ ਤੋਂ ਸੌ ਸਾਲ ਪਹਿਲਾਂ ਵੀ ਇਹ ਕੱਪੜਾ ਚੱਲਦਾ ਜੀ, ਅੱਜ ਵੀ ਚੱਲਣਾ, ਅੱਜ ਤੋਂ ਹਜ਼ਾਰਾਂ ਸਾਲ ਬਾਅਦ ਵੀ।
ਵੀਰੇ। ਇਹਦੀ ਕਢਾਈ ਦਿਖਾਈ, ਕਿਆ ਬਾਤ ਹੈ, ਜਿਵੇਂ ਨਾ ਸੋਨਾ ਚਾਂਦੀ ਜੜਿਆ ਹੁੰਦਾ ਹੈ।
ਕੰਮ ਦੇਖੋ ਕਿੰਨਾ ਪਿਆਰਾ, ਗੱਠ ਦਾ ਕੰਮ ਆ, ਗੱਠ ਦਾ। ਹਾਂਜੀ, ਆਹ ਦੇਖੋ ਪੀਸ ਕਿੰਨਾ ਪਿਆਰਾ, ਚੁੰਨੀ ਦੇਖੋ ਇਹਦੀ ਕਿੰਨੀ ਸੋਹਣੀ ਹੈ ਜੀ, ਮਲਟੀ ਵਰਕ ਦੇ ਉੱਪਰ।
ਹੂੰ ਆ ਹਾ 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 ਹਾ, ਕਿਆ ਬਾਤ ਹੈ, ਪਿਓਰ ਲਗਜ਼ਰੀ।
ਹਾਂਜੀ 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 ਹੈਂਡ ਵਰਕ।
ਇਹ ਪੰਜ ਸੌ ਤੇ ਪੰਜਾਹ ਚ।
ਹਾਂਜੀ, ਇਹ ਰੰਗ ਬਹੁਤ ਸੋਹਣੇ ਆ, ਇਹ ਅੱਠ ਰੰਗ ਆ ਜੀ ਇਹਦੇ ਉੱਤੇ।
ਹੂੰ
ਇਸ ਤੋਂ ਬਾਅਦ ਤੁਹਾਨੂੰ ਦੂਜੀ ਆਈਟਮ ਦਿਖਾਨਾ ਵਾ।
ਹੂੰ
ਆਹ ਦੇਖੋ ਇਹ ਰੰਗ ਕਿੰਨੇ ਪਿਆਰੇ ਪਿਆਰੇ।
ਇਹਦੇ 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 ਕੱਪੜੇ ਨੂੰ ਥੋੜਾ ਐਕਸਪਲੇਨ ਕਰੋ, ਕੱਪੜਾ ਕਿਹੋ ਜਿਹਾ ਇਹਦਾ?
ਓਏ ਹੋਏ ਹੋਏ। ਇਹ ਕੱਪੜਾ ਉਹੀ ਹੈ ਜੀ, ਬਦਰੀ ਸਿਲਕ ਦੇ ਉੱਪਰ ਹੀ ਹੈ ਜੀ। ਆਹ ਦੇਖੋ ਕਿੰਨੇ ਪਿਆਰੇ ਪਿਆਰੇ ਰੰਗ ਆ ਇਹਦੇ ਵਿੱਚ। ਇਹਦੇ ਵਿੱਚ ਤੁਹਾਨੂੰ ਅੱਠ ਰੰਗ ਮਿਲੂਗੇ, ਅੱਠ ਦੇ ਵੀ ਦਸ ਹੀ ਮਿਲੂਗੇ ਜੀ।
ਜੀ
ਆਹ ਦੇਖੋ ਜੀ ਦਸ।
ਸਾਢੇ ਪੰਜ ਸੌ ਦੇ ਅੰਦਰ
ਹਾਂਜੀ ਹਾਂਜੀ, ਸਾਢੇ ਪੰਜ ਸੌ। ਦੇਖੋ ਪੂਰਾ ਫਰੰਟ ਕੱਢਿਆ ਹੋਊਗਾ, ਚੁੰਨੀ ਦੇਖੋ ਕਿੰਨੀ ਹੈਵੀ ਹੈ।
ਤੇ ਜੀ।
ਬੁਲਬੁਲ ਦੇ ਬੱਚੇ, ਚਸ਼ਮੇ ਬੁਲਬੁਲ। ਆਹ ਦੇਖੋ, ਓਏ ਹੋਏ ਹੋਏ ਹੋਏ।
ਹੂੰ
ਦੁਪੱਟਾ ਹੈਵੀ ਹੈ ਜੀ, ਹੈਵੀ ਹੈ ਨਾ।
ਬਿਲਕੁਲ।
ਚੱਕ ਕੇ ਦੇਖੋ, ਇਹਦਾ ਪੰਜਾਹ ਗ੍ਰਾਮ ਵੀ ਵਜਨ ਨਹੀਂ ਹੈਗਾ।
ਹੂੰ ਸਹੀ ਗੱਲ ਹੈ।
ਬਿਲਕੁਲ ਕੁਛ ਹਟ ਕੇ ਹੈ ਜੀ। ਆਹ ਦੇਖੋ ਪੂਰਾ ਫਰੰਟ ਜਾਲ, ਦੁਪੱਟਾ ਵੀ ਹੈਵੀ ਹੈ, ਪਿਓਰ ਮਸ਼ੀਨ ਤੇ ਆ।
ਹੂੰ ਹੂੰ
ਇਹਨਾਂ ਦੀ ਯਾਨੀ ਕਿ ਨਾ ਅਲੱਗ ਹੀ ਗੱਲਬਾਤ ਆ।
ਸੈਕਿੰਡ ਟੂ ਨਨ ਜੀ।
ਹਾਂਜੀ, ਆਹ ਦੇਖੋ, ਓਏ ਹੋਏ ਹੋਏ ਹੋਏ। ਕੰਮ ਦੀ ਸ਼ਾਈਨ ਦੇਖੋ ਜੀ, ਕਿੰਨਾ ਪਿਆਰਾ ਵਰਕ ਹੋਇਆ।
ਕਢਾਈ ਬਹੁਤ ਖੂਬਸੂਰਤ ਹੈ, ਲਾਜਵਾਬ ਹੈ ਔਰ ਜਿਵੇਂ ਇਹਨਾਂ ਦੀ ਵੈਰਾਈਟੀ ਬੇਸ਼ੁਮਾਰ ਹੈ, ਇਸੇ ਤਰੀਕੇ suit ਤੇ ਕਢਾਈ ਬੇਸ਼ੁਮਾਰ ਜੀ।
ਹੂੰ ਹੂੰ ਇਹ suit ਜਦੋਂ ਆਪਾਂ ਖੋਲਦੇ ਆ ਨਾ, ਸਾਨੂੰ ਇਹ ਸੂਟਾਂ ਦੇ ਬੋਲਣ ਦੀ ਲੋੜ ਨਹੀਂ ਪੈਂਦੀ। ਆਹ ਦੇਖੋ ਜੀ, ਬਿਲਕੁਲ ਇਹ 'ਚ ਸਾਰੇ ਕਲਰ ਹੀ ਇੱਦਾਂ ਦੇ ਆ, ਸੋਹਣੇ ਸੋਹਣੇ।
ਆਹ ਫੇਵਰੇਟ ਕਲਰ ਹੁੰਦਾ ਲੜਕੀਆਂ ਦਾ। ਹੂੰ
ਇਹ suit ਤੁਹਾਨੂੰ ਪੈਣਾ ਵਾ ਜੀ ਤੇਰਾਂ ਸੌ ਤੇ ਪੰਜਾਹ ਰੁਪਏ ਦਾ। ਪੂਰਾ ਫਰੰਟ ਜਾਲ ਆਊਗਾ ਘੇਰੇ ਦੇ ਉੱਪਰ, ਯਾਨੀ ਕਿ ਇਹਦਾ ਉਹ ਕਟ ਵਰਕ ਦਾ ਕੰਮ ਹੈ, ਦੁਪੱਟਾ ਵੀ ਹੈਵੀ ਆ।
ਆਹ ਹਾਂ, ਇਹ ਇਹ ਕਲਰ ਕਿਹੜਾ
ਇਹ ਬੇਸ ਕਲਰ ਕਹਿ ਲੈਂਦੇ, ਗੋਲਡ ਕਲਰ ਕਹਿ ਲੈਂਦੇ, ਸਕਿਨ ਕਲਰ, ਇਹਦੇ ਵਿੱਚ ਤੁਹਾਨੂੰ ਅੱਠ ਰੰਗ ਮਿਲ ਜੂਗੇ।
ਹੂੰ
ਇਹ ਆਈਟਮਾਂ ਤੁਹਾਨੂੰ ਉਹੀ ਦਿਖਾ ਰਿਹਾ ਵਾਂ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਵਾਲੀ ਰੇਂਜ ਆ ਸਾਰੀ ਇਹਦੀ। ਇਹਨਾਂ ਦੇ ਘੇਰੇ ਬਹੁਤ ਸੋਹਣੇ ਸੋਹਣੇ ਬਣੇ ਹੋਏ ਆ।
ਆ ਫਿਰ ਬੈਂਕ ਬੈਂਗਣੀ ਕਲਰ ਆ ਗਿਆ।
ਆਹ ਦੇਖੋ ਚੁੰਨੀ ਕਿੰਨੀ ਪਿਆਰੀ। ਹਾਂਜੀ, ਫਿਰ ਬੈਂਗਣੀ ਕਲਰ। ਉਸ ਤੋਂ ਬਾਅਦ ਇੱਕ ਆਹ ਆਏਗਾ ਮਹਿੰਦੀ ਪੱਤਾ ਕਲਰ ਤੇ। ਆਹ ਦੇਖੋ ਜੀ, ਆਹ ਦੇਖੋ ਕਿੰਨਾ ਸੋਹਣਾ ਪੀਸ ਆ, ਘੇਰਾ ਕਿੰਨਾ ਹੈਵੀ ਹੈ, ਹਨਾ।
ਇਹ ਸਾਰੇ suit ਦਿਲ ਜਿੱਤਦੇ ਆ, ਹਨਾ?
ਹਾਂਜੀ ਹਾਂਜੀ, ਡੂਪੀਐਨ ਸਿਲਕ ਦੇ ਉੱਪਰ।
ਹੂੰ ਆਹ ਤਾਂ ਬਿਲਕੁਲ ਨਵਾਂ trending English colour ਔਰ ਕਢਾਈ ਬਹੁਤ ਸ਼ਾਨਦਾਰ।
ਆਹ ਦੇਖੋ ਕਿੰਨਾ ਪਿਆਰਾ ਕਲਰ, English colour. ਹਾਂਜੀ ਹਾਂਜੀ,
ਇਹਦੇ ਪ੍ਰਾਈਸ ਦੀ ਗੱਲ ਕਰ ਲਈ, ਇਹਦਾ ਪ੍ਰਾਈਸ ਕਿੰਨਾ?
ਸਾਰੇ ਹਜ਼ਾਰ ਤੋਂ ਪੰਦਰਾਂ ਸੌ ਦੇ ਵਿੱਚ ਵਿੱਚ ਆ, ਓਰੀਜਨਲ ਚੀਜ਼ਾਂ ਵਾ, ਪਿਓਰ ਦੇ ਪੀਸ ਆ।
ਅੱਛਾ, ਵੈਡਿੰਗ ਤੇ ਕਈ ਵੇਲੇ ਭੈਣਾਂ ਲਹਿੰਗੇ ਕਿਰਾਏ ਤੇ ਲੈ ਲੈਂਦੀਆਂ, ਉੱਤੇ ਹਜ਼ਾਰਾਂ ਰੁਪਏ ਖਰਚ ਦਿੰਦੀਆਂ, ਉਹਦੇ ਨਾਲੋਂ ਇੱਦਾਂ ਦਾ suit ਸਵਾਇਆ ਹੋਵੇ ਬਾਅਦ ਚ ਵੀ ਕੰਮ ਆ ਜਾਂਦਾ।
ਉਹ ਨਾਲੇ ਚੀਜ਼ ਆਪਣੀ ਬਾਅਦ ਚੋਂ ਵੀ ਕੰਮ ਆ ਜਾਂਦਾ, ਜਿੱਦਾਂ ਕਰਵਾ ਚੌਥ ਦੇ ਵਰਤ ਵਗੈਰਾ ਨੇ, ਉਹਨਾਂ ਦੇ ਆ ਚੀਜ਼ਾਂ ਪੈ ਸਕਦੀਆਂ।
ਦੁਪੱਟਾ ਇੱਕ ਮਿੰਟ ਭਾਜੀ ਮਾੜਾ ਕਰੇ, ਦੁਪੱਟਾ ਬੜਾ ਇਹ ਵੀ ਹੈਵੀ ਲੱਗਦਾ ਮੈਨੂੰ,
ਸਲਵਾਰਾਂ ਤੇ ਵੀ ਵਰਕ ਆ ਇਹਨਾਂ ਦੇ, ਦੁਪੱਟੇ ਵੀ ਹੈਵੀ ਆ। ਆਹ ਦੇਖੋ ਜੀ, ਦੁਪੱਟਾ ਦਿਖਾਓ ਜੀ।
ਦੁਪੱਟਾ ਵੀ ਹੈਵੀ ਹੈ। ਹੂੰ, ਵੈਰੀ ਨਾਈਸ
ਓਏ ਹੋਏ ਸੂਰੀ ਸਾਹਿਬ, ਆ ਜੀ ਚੁੰਨੀ ਇਹਦੀ ਪਿਓਰ ਚਨੌਨ ਦੇ ਉੱਪਰ, ਪਿਓਰ ਚਨੌਨ ਦੇ ਉੱਪਰ ਆਏਗੀ, ਬਾਰਡਰ ਵੀ ਬਣਿਆ ਵਾ ਇਹ।
ਜੀ। ਹੂੰ ਹੂੰ
ਇਸ ਤੋਂ ਬਾਅਦ ਅਗਲਾ ਦੇਖੋ, ਡਿਜੀਟਲ ਪ੍ਰਿੰਟ ਦੇ ਉੱਪਰ ਵਰਕ, ਡਿਜੀਟਲ ਦੁਪੱਟਾ।
ਇਹ ਮੈਨੂੰ ਕਰੀਨਾ ਕਪੂਰ ਯਾਦ ਕਰਾਤੀ ਤੁਸੀਂ।
ਹਾਂਜੀ।
ਕਿ shubh lakshmi emporium ਤੇ ਤੁਹਾਨੂੰ ਅਜਿਹੇ ਡਿਜ਼ਾਈਨਰ suit ਮਿਲਣਗੇ, ਟ੍ਰੈਂਡਿੰਗ suit ਮਿਲਣਗੇ ਕਿ ਇਹ ਸੂਟਾਂ ਦੇ ਡਿਜ਼ਾਈਨ ਤੁਹਾਨੂੰ ਲੈਣਗੇ ਕੀਲ। ਭੈਣ ਜੀ, ਇਹ suit ਪਹਿਨ ਕੇ ਜਦ ਤੁਸੀਂ ਇੰਸਟਾਗ੍ਰਾਮ ਤੇ ਰੀਲ ਪਾਓਗੇ, ਤੁਹਾਡੀ ਆਪਣੇ ਆਪ ਹੀ ਵਾਇਰਲ ਹੋ ਜਾਣੀ ਹੈ ਰੀਲ। ਭੈਣ ਜੀ, ਇਹ ਕੱਪੜਾ ਇਹਨਾਂ ਦਾ ਇੰਨਾ ਸੌਫਟ ਹੁੰਦਾ ਹੈ, ਇੰਨਾ ਪਿਆਰਾ ਜਿਹਾ ਹੁੰਦਾ, ਤੁਹਾਨੂੰ ਪੂਰੀ ਆਏਗੀ ਲਗਜ਼ਰੀ ਫੀਲ। ਭੈਣ ਜੀ, ਆਈ ਨੋ ਤੁਸੀਂ ਪ੍ਰਾਈਸ ਪੁੱਛ ਰਹੇ ਹੋ ਤਾਂ ਦੱਸ ਦਈਏ ਲੁਧਿਆਣੇ ਦੀ Wholesale Market ਨਾਲੋਂ ਸਸਤੇ ਇਹਨਾਂ ਦੇ ਰੇਟ ਆ ਤੇ ਬੜੇ ਸਤਿਕਾਰ ਨਾਲ ਇਹ ਕਰਦੇ ਨੇ ਡੀਲ ਭੈਣ ਜੀ, ਬੜੇ ਸਤਿਕਾਰ ਨਾਲ ਇਹ ਕਰਦੇ ਨੇ ਡੀਲ ਭੈਣ ਜੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਤਾਂ ਭੈਣਾਂ ਲਈ ਅੱਜ ਦੀ ਵੀਡੀਓ ਖਾਸ ਹੈ ਔਰ ਦੱਸਦੀ ਅਸੀਂ ਇਸ ਸਮੇਂ ਬੰਗਿਆਂ ਵਿਖੇ ਰੇਲਵੇ ਰੋਡ ਤੇ, ਮੰਨ ਕੇ ਚੱਲੋ ਲੁਧਿਆਣੇ ਦੀ Wholesale Market ਵਿੱਚ ਪਹੁੰਚੇ ਹੋਏ ਆ। ਮੈਂ ਜਿਵੇਂ ਕਿਹਾ ਕਿ ਮੰਨ ਕੇ ਚੱਲੀਏ banga ਰੇਲਵੇ ਰੋਡ ਤੇ ਲੁਧਿਆਣੇ ਦੀ Wholesale Market ਤੇ ਪਹੁੰਚੇ ਹੋਏ ਆ ਔਰ ਪ੍ਰਾਈਸ ਜਿਹੜੇ shubh lakshmi emporium ਤੇ ਹੁੰਦੇ ਆ, ਇਹ ਬਾਜ਼ਾਰ 'ਚ ਜਿਹੜਾ ਪ੍ਰਾਈਸ ਹੁੰਦਾ ਉਹਦੇ ਅੱਧੇ ਨਾਲੋਂ ਵੀ ਅੱਧੇ ਹੁੰਦੇ ਆ ਤੇ ਵੈਰਾਈਟੀ ਜਿਹੜੀ ਇਹਨਾਂ ਕੋਲ ਆ ਉਹ ਬੇਸ਼ੁਮਾਰ ਇੱਥੇ ਮਿਲਦੀ ਆ। ਇਹ ਕਹਿੰਦੇ ਅਸੀਂ ਮਾੜਾ suit ਰੱਖਦੇ ਨਹੀਂ ਕਿਉਂਕਿ ਭੈਣਾਂ ਮਾੜਾ suit ਪਾਉਂਦੀਆਂ ਨਹੀਂ, ਔਰ ਜਿੰਨੀਆਂ ਵੀ ਮੇਰੀਆਂ ਭੈਣਾਂ ਪਹਿਲਾਂ ਇੱਥੇ ਆਉਂਦੀਆਂ ਉਹਨਾਂ ਨੇ ਇਹ ਮਨ ਬਣਾਇਆ ਕਿ ਭਾਈ ਅਸੀਂ ਹੋਰ ਕਿਤੇ ਨਹੀਂ ਜਾਣਾ, ਅਸੀਂ ਜਾਣਾ ਤਾਂ ਸਿਰਫ shubh lakshmi emporium ਤੇ ਜਾਣਾ। ਔਰ ਜਿਹੜੀਆਂ ਮੇਰੀਆਂ ਭੈਣਾਂ ਹਾਲੇ ਤੱਕ ਇੱਥੇ ਨਹੀਂ ਆਈਆਂ, ਜਿਹੜੀਆਂ ਬਹੁਤ ਅੱਛੇ design designer suit, trending suits ਘੱਟ ਕੀਮਤ ਤੇ ਚਾਹੁੰਦੀਆਂ ਨੇ, ਉਹਨਾਂ ਨੂੰ ਆਪਾਂ ਅੱਜ ਬਹੁਤ ਸਾਰੀ ਵੈਰਾਈਟੀ ਦਿਖਾਣੀ ਆ। ਤਾਂ ਆਪਾਂ ਰੁਖ ਕਰਦੇ ਹਾਂ ਜੀ ਸੋਨੂ ਭਾਜੀ ਹੁਣਾਂ ਵੱਲ। ਤਾਂ ਮੈਂ ਜਿਵੇਂ ਸਟਾਰਟਿੰਗ ਤੋਂ ਤੁਹਾਨੂੰ ਦੱਸਦਾ ਆਇਆ ਕਿ ਇੱਥੋਂ ਦੇ ਜਿਹੜੇ ਰੇਟ ਆ ਉਹਨਾਂ ਦਾ ਕੋਈ ਕੰਪੈਰੀਜ਼ਨ ਨਹੀਂ ਹੈਗਾ ਪੂਰੇ ਜ਼ਿਲ੍ਹੇ ਦੇ ਅੰਦਰ।
ਔਰ ਜਿਹੜੀਆਂ ਸਾਡੀਆਂ ਭੈਣਾਂ ਨੇ ਇੱਥੋਂ ਹੀ ਜਿਹੜੇ ਟ੍ਰੈਂਡਿੰਗ suit ਨੇ ਖਰੀਦਦੀਆਂ ਨੇ, ਔਰ suit ਇੱਥੋਂ ਖਰੀਦਣ ਤੋਂ ਬਾਅਦ ਚਿਹਰੇ ਤੇ ਆਪ ਹੀ ਸ਼ਾਈਨ ਆ ਜਾਂਦੀ ਆ। ਜਿਹੜੀਆਂ ਭੈਣਾਂ ਦਾ ਤਾਂ ਪਿਆਰ ਉਹ ਪੁੱਛ ਹੀ ਲੈਂਦੀਆਂ ਕਿ ਨਹੀਂ ਕਿੱਥੋਂ suit ਲੈ ਕੇ ਆਈਆਂ। ਜਿਨ੍ਹਾਂ ਨਾਲ ਪਿਆਰ ਨਹੀਂ ਹੁੰਦਾ ਫਿਰ ਕਈ ਵੇਲੇ ਉਹ ਟੇਢੇ ਟੇਢੇ ਦੇਖਦੇ ਰਹਿੰਦੀਆਂ ਤੇ ਇੱਕ ਦੂਜੇ ਨੂੰ ਕਹਿੰਦੀਆਂ ਕਿ ਪਹਿਲੇ ਨਾਲੋਂ ਜ਼ਿਆਦਾ ਸੋਹਣੀ ਨਹੀਂ ਹੋ ਗਈ। ਹੁਣ ਉਹ suit ਦਿਖਾਣੇ ਆ ਜਿਹੜੇ ਚਿਹਰੇ ਤੇ ਸ਼ਿੰਗਾਰ ਲੈਣ।
ਬਿਲਕੁਲ ਬਿਲਕੁਲ ਜੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ। ਤੁਹਾਨੂੰ ਅੱਜ ਆਈਟਮਾਂ ਦਿਖਾਊਂਗਾ, ਜਿਵੇਂ ਕਿ ਤੁਸੀਂ ਜਾਣਦੇ ਸਾਡੇ ਕੋਲ ਸੌ ਰੁਪਏ ਤੋਂ suit ਸ਼ੁਰੂ ਆ, ਪਰ ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਛੇ ਸੌ, ਪੰਜ ਸੌ, ਸੱਤ ਸੌ ਦੀ ਰੇਂਜ ਤੋਂ ਸਟਾਰਟਿੰਗ ਕਰਾਂਗੇ।
ਸ਼ੁਰੂ ਹੈ ਜੀ।
ਜਿੱਦਾਂ ਕਿ ਆਹ suit ਆ, ਛੇ ਸੌ ਦੇ ਪੰਜਾਹ ਰੁਪਏ ਦਾ suit ਆਊਗਾ ਜੀ। ਪੇਪਰ ਸਿਲਕ ਕੱਪੜਾ ਆਏਗਾ ਜੀ ਇਹਦਾ, ਠੀਕ ਹੈ।
ਹੂੰ ਸੌਫਟ
ਰੰਗ ਇਹਦੇ ਵਿੱਚ ਤੁਹਾਨੂੰ ਚਾਰ ਮਿਲਣਗੇ। ਆਈਟਮਾਂ ਬਹੁਤ ਟੌਪ ਟੌਪ ਦੀਆਂ ਇਹ। ਸਾਢੇ ਛੇ ਸੌ, ਪੰਜ ਸੌ, ਸੱਤ ਸੌ ਦੀ ਰੇਂਜ ਦੇ ਵਿੱਚ ਆ ਸਾਰੇ suit ਆ ਜਿਹੜੇ ਮੈਂ ਤੁਹਾਨੂੰ ਆਹ ਦਿਖਾ ਰਿਹਾ।
ਆ ਆ ਕਿਹੜਾ ਕਲਰ ਹੋ ਗਿਆ? ਵਾਓ,
ਇਹ ਜੀ ਲਵੈਂਡਰ ਕਲਰ ਹੈ ਜੀ, ਹੈਂਡ ਵਰਕ ਹੋਇਆ ਉੱਤੇ ਜੀ।
ਲਵੈਂਡਰ
ਆਹ ਦੇਖੋ ਰਸਟ ਕਲਰ।
ਕਲਰ ਹੈ, ਲਵੈਂਡਰ ਤੇ ਚਮਕ ਹੈ ਜਿਵੇਂ ਆਈ ਆਈ ਹੋਵੇ ਡਿਫੈਂਡਰ ਹੈ।
ਹਾਂ ਬਿਲਕੁਲ ਜੀ ਬਿਲਕੁਲ। ਆਹ ਦੇਖੋ ਔਰੇਂਜ ਕਲਰ ਦਾ suit, ਰਸਟ ਕਲਰ ਵੀ ਕਹਿ ਲਈਦਾ ਇਹਨੂੰ ਆਪਾਂ।
ਜੀ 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 ਹੂੰ
ਰਾਇਲ ਬਲੂ, ਬਹੁਤ ਘੱਟ ਕਲਰ ਆਉਂਦਾ ਆਹ ਵਾਲਾ। ਸੱਤ ਸੌ ਪੰਜਾਹ ਦਾ suit ਆ, ਪੂਰਾ ਫਰੰਟ ਕੱਢਿਆ ਆਊਗਾ ਜੀ ਇਹਦਾ।
ਰੋਟੋਮੈਕ ਦੇ ਪੈਨ ਵਰਗਾ ਕਲਰ ਹੈ।
ਹਾਂਜੀ ਹਾਂਜੀ।
ਹੂੰ ਜੀ
ਆਹ ਇਹਦਾ ਦੁਪੱਟਾ ਆਏਗਾ ਜੀ। ਇਹਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਆਉਣਗੀਆਂ ਤੁਹਾਨੂੰ, ਬਹੁਤ ਸਾਰੇ ਕਲਰ ਡਿਜ਼ਾਈਨ ਤੁਹਾਨੂੰ ਮਿਲ ਜੂਗੇ ਇਹਦੇ ਵਿੱਚ।
ਹੂੰ
ਆਹ ਦੇਖੋ ਕਿੰਨੀ ਪਿਆਰੀ ਆਈਟਮ, ਗਲਾ ਤੇ ਘੇਰਾ ਸੋਬਰ ਲੁੱਕ ਦੇ ਵਿੱਚ ਪੀਸ, ਗਲਾ ਵੀ ਬਣਿਆ ਤੇ ਘੇਰਾ ਵੀ ਬਣਿਆ, ਚੁੰਨੀ ਤੇ ਵੀ ਕਢਾਈ।
ਹਾਂ, ਕੱਪ ਕੱਪੜਾ ਸੌਫਟ ਹੈ,
ਹਾਂਜੀ ਹਾਂਜੀ, ਕੱਪੜਾ ਬਹੁਤ ਵਧੀਆ ਜੀ, ਇਹ ਡਸ਼ੀਨ ਕਰੇਪ ਜਿਹਨੂੰ ਕਹਿੰਦੇ ਆ।
ਸ਼ੀਨ।
ਕਟਵਰਕ ਦੇ ਘੇਰੇ ਦੇ ਨਾਲ ਆਊਗਾ ਜੀ, ਪੈ ਪੈਰਟ ਕਲਰ ਦੇ ਵਿੱਚ।
ਹੂੰ
ਇਹ ਤਾਂ ਆਪਣੇ ਆਪ ਹੀ ਤੁਹਾਡੇ ਵੱਲ ਜਾਣ ਡਿਆ, ਕਹਿੰਦਾ ਮੈਨੂੰ ਤੁਸੀਂ ਆਪਣੇ ਨਾਲ ਹੀ ਲੈ ਜਾਓ।
ਹੂੰ
ਆਹ ਦੇਖੋ ਜੀ ਕਿੰਨੀ ਸੋਹਣੀ ਚੀਜ਼ ਹੈ। ਚੁੰਨੀਆਂ ਮੈਂ ਤਾਂ ਨਹੀਂ ਪੂਰੀਆਂ ਖੋਲ ਕੇ ਦਿਖਾਉਂਦਾ, ਤੁਹਾਨੂੰ ਆਪ ਹੀ ਆਈਡੀਆ ਹੋ ਜਾਣਾ। ਇੱਕ ਆਹ ਦੇਖੋ ਸ਼ਿਮਰ ਦੇ ਵਿੱਚ।
ਹਾਂ, ਇਹ ਬੜਾ ਯੂਨੀਕ
ਇਹ ਰੇਂਜ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ ਨਾ, ਇਹ ਪੰਜ ਸੌ ਤੋਂ ਲਗਭਗ ਸੱਤ ਸੌ ਦੇ ਵਿੱਚ ਵਿੱਚ ਆ ਜੀ। ਇਹ ਬਹੁਤ ਪਿਆਰਾ ਕਲਰ ਇਹਦੇ ਵਿੱਚ।
ਆ ਬੜਾ ਯੂਨੀਕ ਕਲਰ ਹੈ। ਚੰਨ ਚੰਨ ਵੀ ਫਿੱਕਾ ਪਾ ਦੂ।
ਹਾਂਜੀ, ਇਹਦੇ ਸਾਰੇ ਕਲਰ ਹੀ ਇੱਦਾਂ ਦੇ ਆ ਜੀ। ਆਹ ਦੇਖੋ ਚੁੰਨੀ ਕਿੰਨੀ ਸੋਹਣੀ ਬਣੀ ਹੈ।
ਹੂੰ ਇਹ ਇਹਦਾ ਪ੍ਰਾਈਸ?
ਉਨੀ ਕੀ ਰੇਂਜ ਹੈ, ਛੇ ਸੱਤ ਸੌ ਦੀ ਰੇਂਜ ਮੈਂ ਤੁਹਾਨੂੰ ਦੱਸ ਹੀ ਦਿੰਦਾ। ਰੇਟ ਪਤਾ ਕਿ ਨਵਾਂ ਮਾਲ ਆਇਆ, ਮੂੰਹ ਜ਼ਬਾਨੀ ਸਾਨੂੰ ਵੀ ਨਹੀਂ ਪਤਾ। ਸੱਤ ਸੌ ਦੇ ਪੰਜਾਹ ਰੁਪਏ ਦਾ ਜੀ, ਸੱਤ ਸੌ ਪੰਜਾਹ ਓਨਲੀ।
ਹੂੰ ਜੀ
ਸਾਡੇ ਨਾ ਰੇਟ ਪਿੱਛੋਂ ਲੱਗ ਕੇ ਆਉਂਦੇ, ਸਰਕਾਰੀ ਰੇਟ ਆ ਜਿੱਦਾਂ ਇੱਕ ਤਰ੍ਹਾਂ ਦੇ। ਆਹ ਵੀ ਤੁਹਾਨੂੰ ਦੱਸ ਦਿੰਦਾ ਜੀ, ਛੇ ਸੌ ਪੰਜਾਹ ਰੁਪਏ ਦਾ। ਆਹ ਦੇਖੋ ਜੀ, ਇਹ ਚੁੰਨੀ ਬਹੁਤ ਸੋਹਣੀ ਹੈ ਹੈਂਡ ਵਰਕ ਵਾਲੀ।
ਹੂੰ ਜੀ
ਆਹ ਦੇਖੋ ਕਿੰਨੀ ਵਧੀਆ ਚੁੰਨੀ ਹੈ। ਇਹਦੇ ਵਿੱਚ ਵੀ ਤੁਹਾਨੂੰ ਰੰਗ ਬਹੁਤ ਸੋਹਣੇ ਮਿਲ ਜੂਗੇ ਜੀ, ਨਵੇਂ ਕਲਰ ਆ ਜੀ ਸਾਰੇ।
ਜੀ
ਛੇ ਸੌ ਦੇ ਪੰਜਾਹ ਰੁਪਏ ਦਾ ਜੀ।
ਜੀ
ਇੱਕ ਆਹ ਆਈਟਮ ਆਏਗੀ ਵੱਡੇ ਭਾਈ ਸਾਡੇ ਕੋਲ, ਇਹ ਵੀ ਰੇਂਜ ਉਨੀ ਕੀ ਹੈ, ਪੰਜ ਸੌ ਤੋਂ ਸੱਤ ਸੌ ਦੇ ਵਿੱਚ ਵਿੱਚ ਵਾਲੇ ਸਾਰੇ।
ਜੀ ਜੀ
ਦੁਪੱਟੇ ਬਹੁਤ ਸੋਹਣੇ ਹੈਵੀ ਹੈਵੀ ਬਣੇ ਆ।
ਜੀ
ਆਹ ਕੱਪੜਾ ਸਾਡਾ ਬਹੁਤ ਵਿਕਦਾ ਪਿਆ ਵਾ ਜੀ, ਬਦਰੀ ਸਿਲਕ ਦੇ ਉੱਪਰ। ਆ ਦੇਖੋ ਜੀ, ਆਹ ਹਾ ਹਾ ਕਲਰ ਦੇਖੋ ਕਿੰਨਾ ਸੋਹਣਾ।
ਬਦਰੀ ਸਿਲਕ, ਇਹ ਇਹ ਇੰਗਲਿਸ਼ ਕਲਰ ਲੱਗਦਾ
ਬਿਲਕੁਲ ਬਿਲਕੁਲ ਸਹੀ ਪਕੜੇ। ਹੁਣ ਤਾਂ ਮੈਂ ਕਹਿੰਦਾ ਤੁਹਾਨੂੰ ਵੀ ਪੂਰੀ ਨੌਲੇਜ ਹੋ ਗਈ ਸੂਟਾਂ ਦੀ।
ਜੀ। ਜੀ
ਆਹ ਦੇਖੋ ਜੀ, ਪੰਜ ਸੌ ਤੋਂ ਵੀ ਘੱਟ, ਸਾਢੇ ਚਾਰ ਸੌ ਦਾ।
ਆ ਪਿਆਜੀਆ ਕਲਰ ਆ ਗਿਆ ਨਾ,
ਹਾਂਜੀ, ਇਹ ਕਹਿ ਲਓ ਤੁਸੀਂ ਬੈਂਗਣੀ ਕਲਰ ਆ ਜੀ।
ਬੈਂਗਣੀ।
ਹਾਂਜੀ, ਆਹ ਦੇਖੋ ਕਿੰਨਾ ਪਿਆਰਾ ਕਲਰ ਹਾਂ ਆਉਂਦੇ ਆ ਜੀ।
ਕਈ ਵੇਲੇ ਪਿਆਜ਼ ਵੀ ਗੂੜੇ ਜਿਹੇ ਹੁੰਦੇ ਨੇ ਇਦਾਂ ਦੇ।
ਆਹ ਦੇਖੋ ਜੀ, ਇਹ ਵੀ ਉਸੇ ਕੱਪੜੇ ਦੇ ਉੱਪਰ ਹੈਵੀ ਦੁਪੱਟੇ ਦੇ ਨਾਲ।
ਅੱਛਾ, ਇੱਕ ਇੱਕ ਗੱਲ ਜ਼ਰੂਰ ਕਹਿਣੀ ਬਣਦੀ ਆ ਕਿ ਪ੍ਰਾਈਸ ਚਾਹੇ ਘੱਟ ਆ, ਪਰ ਕੱਪੜੇ ਅੰਦਰ ਸੌਫਟਨੈਸ ਪੂਰੀ ਹੁੰਦੀ।
ਹਾਂ, ਕੱਪੜੇ ਵੀ ਵਧੀਆ ਲੱਗੇ ਆ, ਡਿਜ਼ਾਈਨ ਵੀ ਇੱਕ ਨਵੇਂ ਆ।
ਹੂੰ
ਸਾਡੇ ਕੋਲ ਰੂਟੀਨ ਦੇ ਵਿੱਚ ਰੋਜ਼ ਨਵਾਂ ਮਾਲ ਆਉਂਦਾ ਵਾ, ਤੁਹਾਨੂੰ ਹਰ ਵਾਰ ਨਵੇਂ ਡਿਜ਼ਾਈਨ ਦੇਖਣ ਨੂੰ ਮਿਲੂਗੇ।
ਹੂੰ ਹੂੰ ਹੂੰ
ਆਹ ਆਇਆ ਤੁਹਾਡਾ ਪਿਆਜੀ ਕਲਰ ਜੀ। ਆਹ ਹਾ ਹਾ, ਆਹ ਦੇਖੋ ਕਿੰਨਾ ਪਿਆਰਾ ਪੀਸ ਆ, ਡਿਜ਼ਾਈਨਰ ਪੀਸ ਜਿਹਨੂੰ ਕਹਿੰਦੇ ਆ।
ਹਾਂ ਹੂੰ ਜੀ।
ਤੁਹਾਨੂੰ ਸਾਡੇ ਕੋਲ ਆਉਣ ਦੇ ਨਾ ਦੋ, ਇੱਕ ਫਾਇਦਾ ਤੇ ਇੱਕ ਨੁਕਸਾਨ ਆ। ਫਾਇਦਾ ਇਹ ਆ ਅਸੀਂ ਘੱਟ, ਆਪਾਂ ਵੱਧ ਨਹੀਂ ਮੰਗਣੇ, ਨੁਕਸਾਨ ਇਹ ਆ ਅਸੀਂ ਘੱਟ ਨਹੀਂ ਕਰਨੇ। ਉਹਦਾ ਰੀਜ਼ਨ ਸਾਡੀ ਜਿਹੜੀ ਕਮਾਈ ਹੈ ਨਾ, ਦਸ ਦਸ ਪੰਦਰਾਂ ਪੰਦਰਾਂ ਰੁਪਏ suit ਆ। ਕੋਈ ਹੋਊਗਾ suit ਭਾਰੇ ਤੋਂ ਭਾਰਾ ਜਿਹਦੇ ਚੋਂ ਪੰਜਾਹ ਰੁਪਏ ਸਾਨੂੰ ਬਚਣੇ।
ਇੱਕ ਇੱਕ ਹੋਰ ਗੱਲ ਆ, ਇੱਕ ਹੋਰ ਨੁਕਸਾਨ ਹੈ, ਬੰਦਾ ਕਨਫਿਊਜ਼ ਬਹੁਤ ਹੁੰਦਾ ਵੀ ਕਿਹੜਾ ਲਈਏ, ਕਿਹੜਾ ਛੱਡ ਦਈਏ, ਹਨਾ?
ਕਿੱਦਾਂ? ਹਾਂ ਹਾਂ, ਕਨਫਿਊਜ਼ ਹੋਣ ਦੀ ਕਨਫਿਊਜ਼ ਹੋਣ ਦੀ ਲੋੜ ਨਹੀਂ।
ਪ੍ਰਾਈਸ ਵੀ ਜੈਨੂਅਨ ਆ। ਹੂੰ
ਜਿੰਨੇ ਦਾ ਤੁਸੀਂ ਇੱਕ suit ਲੈ ਜਾਣਾ, ਤੁਹਾਨੂੰ ਤਿੰਨ ਦੇ ਦੇਣੇ ਆਪਾਂ, ਹਨਾ?
ਤਿੰਨ ਦੇ ਦੇਣੇ।
ਕਨਫਿਊਜ਼ ਹੋਣ ਦੀ ਲੋੜ ਨਹੀਂ।
ਵੈਸੇ ਵੀ ਹੁਣ ਪਹਿਲਾਂ ਇੱਥੇ ਕਪਲ ਬੈਠਾ ਸੀ, ਉਹ ਕਹਿੰਦੇ ਮੈਂ ਆਪਣੇ ਪਤੀ ਨੂੰ ਕਿਹਾ ਕਿ ਮੈਨੂੰ ਸ਼ਾਪਿੰਗ ਤੇ ਲੈ, ਉਹ ਕਹਿੰਦਾ ਫਿਰ ਤੈਨੂੰ shubh lakshmi emporium ਵਾਲੇ ਦੇ ਲੈ ਕੇ ਜਾਣਾ, ਤੇ ਉਹ ਕਹਿੰਦੇ ਵੀ ਉੱਥੇ ਕਿਉਂ ਲੈ ਕੇ ਜਾਣਾ?
ਹਾਂਜੀ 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 ਹਾਂਜੀ,
ਕਹਿੰਦੇ ਵੀ ਉੱਥੇ ਤੂੰ ਇੱਕ ਦੀ ਡਿਮਾਂਡ ਕਰਨੀ ਹੈ, ਮੈਂ ਤੈਨੂੰ ਤਿੰਨ ਲੈ ਦੇਣੇ ਆ, ਹਨਾ?
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਇਹ ਚੀਜ਼ ਹੈ।
ਨਾਲੇ ਚੋਪੜੀਆਂ ਦੇ ਨਾਲੇ ਦੋ ਦੋ, ਨਾਲੇ ਰੇਟ ਘੱਟ, ਨਾਲੇ ਜਨਾਨੀ ਖੁਸ਼।
ਹਾਂ
ਆਹ ਦੇਖੋ ਕਿੰਨਾ ਪਿਆਰਾ ਪੀਸ ਹੈ।
ਹਾਂ, ਫਿਰ ਘਰ ਜਾ ਕੇ ਆਪਣੇ ਆਪ ਨੂੰ ਵੀ ਚੋਪੜੀਆਂ ਮਿਲਣੀਆਂ ਨਾ, ਜੇ ਤੁਸੀਂ ਖਾਂਦੇ ਨਹੀਂ, ਤੁਹਾਡੀ ਖੁਰਾਕ ਘਟ ਗਈ
ਸਹੀ ਗੱਲ ਹੈ, ਸਹੀ। ਆਹ ਜਿਹੜੀ, ਹਾਂਜੀ, ਆਹ ਜਿਹੜੀ ਰੇਂਜ ਹੈ ਨਾ ਤੁਹਾਨੂੰ ਦਿਖਾਈ ਸੀ, ਪੰਜ ਸੌ ਤੋਂ ਸੱਤ ਸੌ ਦੇ ਵਿੱਚ ਰੇਂਜ ਹੈ।
ਜੀ।
ਇਸ ਤੋਂ ਬਾਅਦ ਤੁਹਾਨੂੰ ਦਿਖਾਊਂਗਾ ਹਜ਼ਾਰ, ਬਾਰਾਂ ਸੌ, ਤੇਰਾਂ ਸੌ ਵਾਲੇ ਡਿਜ਼ਾਈਨ। ਆ ਵੀ ਡਿਸ਼ੀਨ ਕਰੇਪ ਦੇ ਉੱਪਰ ਆ।
ਮਤਲਬ ਭੈਣਾਂ ਆਪਣਾ ਸ਼ੌਂਕ ਪੂਰਾ ਕਰ ਸਕਦੀਆਂ।
ਹਾਂਜੀ, ਬਾਕੀ ਜੇ ਤੁਸੀਂ ਸਾਡੇ ਕੋਲ ਹੋਰ ਵੀ ਵੈਰਾਈਟੀ ਦੇਖਣੀ ਆ, ਸਕਰੀਨ ਤੇ ਸਾਡੇ ਨੰਬਰ ਆ ਰਹੇ ਆ। ਤੁਸੀਂ ਦੂਰ ਬੈਠੇ ਹੋ, ਤੁਹਾਨੂੰ ਵੀਡੀਓ ਕਾਲ 'ਚ ਪਸੰਦ ਕਰਾ ਦਾਂਗੇ, ਤੁਹਾਨੂੰ ਫੋਟੋਆਂ ਸੈਂਡ ਕਰ ਦਾਂਗੇ।
ਹੂੰ ਹੂੰ
ਠੀਕ ਹੈ ਜੀ। ਬਾਕੀ ਸਾਡਾ ਪੇਜ ਹੈਗਾ shubh lakshmi emporium ਇੰਸਟਾ ਤੇ, ਤੁਸੀਂ ਉੱਤੇ ਸਾਡੇ ਡਿਜ਼ਾਈਨ ਦੇਖ ਸਕਦੇ ਹੋ। ਸਾਡੀ ਔਨ ਹਾਂ ਸਾਡੀ ਆਨਲਾਈਨ ਦੀ ਪੂਰੀ ਯਾਨੀ ਕਿ ਟੀਮ ਤਿਆਰ ਆ।
ਸੂਟਾਂ ਦੇ ਡਿਜ਼ਾਈਨ, ਸੂਟਾਂ ਦੇ ਡਿਜ਼ਾਈਨ। ਹੂੰ
ਜਿਹੜਾ ਸ਼ਿਪਿੰਗ ਚਾਰਜ ਉਹ ਐਕਸਟਰਾ ਹੋਊਗਾ। ਆਹ ਦੇਖੋ, ਜਿਹੜੀਆਂ ਆਈਟਮਾਂ ਤੁਹਾਨੂੰ ਦਿਖਾਈਆਂ ਨਾ ਇਹ ਸਾਰੀਆਂ, ਇਹ ਪੰਜ ਸੌ ਤੋਂ ਸੱਤ ਸੌ ਦੇ ਵਿੱਚ ਸੀ।
ਇਹ ਪ੍ਰਾਈਸ ਇੱਕ ਵਾਰੀ ਫਿਰ ਦੱਸ ਦਈਏ, ਪੰਜ ਸੌ ਤੋਂ ਸੱਤ ਸੌ ਦੇ ਅੰਦਰ ਅੰਦਰ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹੁਣ ਤੁਹਾਨੂੰ ਆਹ ਚੁਕਾ ਕੇ ਹੋਰ ਵੈਰਾਈਟੀ ਦਿਖਾਨਾ ਵਾ। ਉਹ
ਅੱਛਾ, ਇਹਦੇ ਬਾਰੇ ਇੱਕ ਗੱਲ ਦੱਸੋ, ਇਹ ਜਿਹੜਾ ਜਿਹੜੀ ਤੁਸੀਂ ਕੱਪੜੇ ਦਿਖਾਏ ਆ, ਵੈਰਾਈਟੀ ਦਿਖਾਈ ਆ, ਇਹ ਮਾਰਕੀਟ 'ਚ ਇਹਦਾ ਕੀ ਪ੍ਰਾਈਸ ਹੋਊਗਾ?
ਮੱਥਾ ਦੇਖ ਕੇ ਬਿੰਦੀ
ਫਿਰ ਵੀ ਅੰਦਾਜ਼ਾ?
ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ।
ਅੱਧੇ ਰੇਟ ਤੇ ਮਿਲ ਰਿਹਾ।
ਹਾਂ, ਮਾਰਕੀਟ ਦੇ ਵਿੱਚ ਦੋ ਵੀ ਟਪਾ ਦਿੰਦੇ ਕਈ।
ਹੂੰ
ਹਾਂਜੀ, ਜਿੱਦਾਂ ਕਹਿੰਦੇ ਨਵੇਂ ਵਿਆਹ ਜੋੜਾ ਆਇਆ ਸੀ, ਉਹ ਬੰਦਾ ਸ਼ਰਮ ਕਰ ਜਾਂਦਾ ਘੱਟ ਕਰਨ ਲੱਗੇ, ਯਾਰ ਵਹੁਟੀ ਮੇਰੇ ਗਲਤ ਇੰਪ੍ਰੈਸ਼ਨ ਪੈਣਾ ਵਾ।
ਹੂੰ ਹਾਂ
ਇੱਥੇ ਸਿੱਧੇ ਆਓ, ਰੇਟ ਉੱਪਰ ਲੱਗੇ ਆ, ਆਪਣੀ ਮਰਜ਼ੀ ਦਾ suit ਲੈ ਜਾਓ। ਤੇ ਬਾਕੀ ਤੁਹਾਨੂੰ ਵੈਰਾਈਟੀ ਹੋਰ ਦਿਖਾਉਂਦੇ ਆ।
ਜੀ ਜੀ
ਤੁਹਾਨੂੰ ਮੈਂ ਕਿਹਾ ਸੀ ਹਜ਼ਾਰ ਤੋਂ ਪੰਦਰਾਂ ਸੌ ਵਾਲੇ ਡਿਜ਼ਾਈਨ ਦਿਖਾਊਂਗਾ, ਉਹਦੇ ਬਿਟਵੀਨ ਇੱਕ ਸਾਡੇ ਕੋਲ ਹੋਰ ਆਈਟਮ ਆਈ ਹੈ ਨਵੀਂ।
ਜੀ।
ਆਹ ਆਈਟਮ ਦੇਖੋ ਜੀ, ਹੈਂਡ ਵਰਕ ਦੇ ਵਿੱਚ ਹੈ ਜੀ, ਇਹ ਪੰਜ ਸੌ ਦੇ ਪੰਜਾਹ ਰੁਪਏ ਦੀ ਹੈ।
ਹੂੰ ਹੂੰ ਇਹ ਪੰਜ ਸੌ ਤੇ ਪੰਜਾਹ ਚ।
ਹਾਂਜੀ ਹਾਂਜੀ, ਹੈਂਡ ਵਰਕ। ਹਾਂਜੀ, ਇਹ ਰੰਗ ਬਹੁਤ ਸੋਹਣੇ ਆ, ਇਹ ਅੱਠ ਰੰਗ ਆ ਜੀ ਇਹਦੇ।
ਹੂੰ
ਉਹ ਤੋਂ ਇਹ ਤੋਂ ਬਾਅਦ ਤੁਹਾਨੂੰ ਦੂਜੀ ਆਈਟਮ ਦਿਖਾਨਾ ਵਾ।
ਹੂੰ
ਆਹ ਦੇਖੋ ਇਹ ਰੰਗ ਕਿੰਨੇ ਪਿਆਰੇ ਪਿਆਰੇ।
ਇਹ ਇਹਦੇ ਇਹਦੇ ਕੱਪੜੇ ਨੂੰ ਥੋੜਾ ਐਕਸਪਲੇਨ ਕਰੋ, ਕੱਪੜਾ ਕਿਹੋ ਜਿਹਾ ਇਹਦਾ?
ਓਏ ਹੋਏ ਹੋਏ। ਇਹ ਕੱਪੜਾ ਉਹੀ ਹੈ ਜੀ, ਬਦਰੀ ਸਿਲਕ ਦੇ ਉੱਪਰ ਹੀ ਹੈ ਜੀ। ਆਹ ਦੇਖੋ ਕਿੰਨੇ ਪਿਆਰੇ ਪਿਆਰੇ ਰੰਗ ਆ ਇਹਦੇ ਵਿੱਚ।
ਇਹਦੇ ਵਿੱਚ ਤੁਹਾਨੂੰ ਅੱਠ ਰੰਗ ਮਿਲੂਗੇ, ਅੱਠ ਦੇ ਵੀ ਦਸ ਹੀ ਮਿਲੂਗੇ ਜੀ।
ਜੀ,
ਆਹ ਦੇਖੋ ਜੀ, ਦਸ।
ਸਾਢੇ ਪੰਜ ਸੌ ਦੇ ਅੰਦਰ।
ਹਾਂਜੀ ਹਾਂਜੀ, ਸਾਢੇ ਪੰਜ ਸੌ ਦੇਖੋ।
ਤੇ ਇਹ ਪਾਰਟੀ 'ਚ ਵੀ ਪਾਇਆ ਜਾ ਸਕਦਾ, ਰੂਟੀਨ 'ਚ ਵੀ ਪਾਇਆ ਜਾ ਸਕਦਾ।
ਬਿਲਕੁਲ ਬਿਲਕੁਲ, ਕਿਸੇ ਨੂੰ ਗਿਫਟ ਵੀ ਕਰਨਾ ਉਹ ਵੀ ਕਰ ਸਕਦੇ ਆ, ਆਪਣੇ ਵਾਸਤੇ ਲੈਣਾ, ਚੀਜ਼ ਮਾੜੀ ਨਹੀਂ, ਦੁਪੱਟਾ ਵੀ ਹੈਵੀ ਆ।
ਹੂੰ ਹੂੰ ਜੀ
ਉਸ ਤੋਂ ਬਾਅਦ ਜਿਹੜੀਆਂ ਆਈਟਮਾਂ ਤੁਹਾਨੂੰ ਮੈਂ ਕਹੀਆਂ ਸੀ, ਜਿੱਦਾਂ ਕਿ ਆਹ suit ਆ ਜੀ, ਇਹ suit ਤੁਹਾਨੂੰ ਪੈਣਾ ਵਾ ਜੀ ਤੇਰਾਂ ਸੌ ਤੇ ਪੰਜਾਹ ਰੁਪਏ ਦਾ।
ਜੀ ਹੂੰ ਹਾਂ ਹਾਂ ਹਾਂ
ਪੂਰਾ ਫਰੰਟ ਜਾਲ ਆਊਗਾ, ਘੇਰੇ ਦੇ ਉੱਪਰ ਯਾਨੀ ਕਿ ਜਿੱਦਾਂ ਉਹ ਕਟਵਰਕ ਦਾ ਕੰਮ ਹੈ, ਦੁਪੱਟਾ ਵੀ ਹੈਵੀ ਆ।
ਇਹ ਇਹ ਕਲਰ ਕਿਹੜਾ?
ਇਹ ਬੇਸ ਕਲਰ ਕਹਿ ਲੈਂਦੇ, ਗੋਲਡ ਕਲਰ ਕਹਿ ਲੈਂਦੇ, ਸਕਿਨ ਕਲਰ।
ਹੂੰ
ਇਹਦੇ ਵਿੱਚ ਤੁਹਾਨੂੰ ਅੱਠ ਰੰਗ ਮਿਲ ਜੂਗੇ। ਇਹ ਆਈਟਮਾਂ ਤੁਹਾਨੂੰ ਉਹੀ ਦਿਖਾ ਰਿਹਾ ਵਾਂ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਵਾਲੀ ਰੇਂਜ ਆ ਸਾਰੀ ਇਹਦੀ।
ਹੂੰ ਹੂੰ
ਇਹਨਾਂ ਦੇ ਘੇਰੇ ਬਹੁਤ ਸੋਹਣੇ ਸੋਹਣੇ ਬਣੇ ਹੋਏ ਆ। ਆਹ ਦੇਖੋ ਚੁੰਨੀ ਕਿੰਨੀ ਪਿਆਰੀ।
ਆ ਫਿਰ ਬੈਂਕ ਬੈਂਗਣੀ ਕਲਰ ਆ ਗਿਆ।
ਹਾਂਜੀ, ਫਿਰ ਬੈਂਗਣੀ ਕਲਰ ਆ ਗਿਆ ਜੀ।
ਹਾਂ, ਇਹ ਫਿਰ ਜਿਹੜੀਆਂ ਤੁਹਾਡੀਆਂ ਜਿਹੜੀਆਂ ਸਹੇਲੀਆਂ ਤੁਹਾਡੇ ਨਾਲ ਨਹੀਂ ਬੋਲਦੀਆਂ, ਟੇਢੀਆਂ ਟੇਢੀਆਂ ਹੋ ਕੇ ਦੇਖਣੀਆਂ, ਮਤਲਬ ਟੇਢੀ ਟੇਢੀ ਅੱਖ ਨਾਲ।
ਕਲਰ ਤਾਂ ਮੁੜ ਮੁੜ ਕੇ ਉਹੀ ਆਣੇ ਆ, ਠੀਕ ਹੈ। ਨਹੀਂ ਨਹੀਂ, ਉਹ ਵੀ ਰੋਕ ਕੇ ਪੁੱਛਣਗੀਆਂ, ਭੈਣੇ ਇਹ suit ਕਿੱਥੋਂ ਲਿਆ? ਤੁਸੀਂ ਕਰਨੀ ਆਪਣੇ ਭਰਾ ਦੀ ਐਡ, ਪਾਣਾ ਤੁਸੀਂ ਆ, ਐਡ ਸਾਡੀ ਹੋਣੀ ਆ।
ਹੂੰ ਜੀ
ਆਹ ਦੇਖੋ ਕਿੰਨਾ ਪਿਆਰਾ ਕੱਪੜਾ ਗਲਾਸ ਟਿਸ਼ੂ ਦੇ ਉੱਪਰ। ਇਹ ਵੀ suit ਬਹੁਤ ਸੋਹਣੇ ਸੋਹਣੇ ਆ।
ਜੀ
ਚੁੰਨੀਆਂ ਇਹਨਾਂ ਦੀਆਂ ਹੈਵੀ ਆ, ਸਲਵਾਰਾਂ ਇਹਨਾਂ ਨਾਲ ਵਧੀਆ ਲੱਗੀਆਂ ਸਿਲਕ ਦੀਆਂ, ਬਹੁਤ ਰਨਿੰਗ ਦੇ ਵਿੱਚ ਆ।
ਹੂੰ ਅੱਛਾ, ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਹੈ ਗਲਾਸ ਟਿਸ਼ੂ। ਹੂੰ
ਆਹ ਦੇਖੋ, ਸਭ ਤੋਂ ਟੌਪ ਦਾ ਕਲਰ ਆ ਜੀ ਆਹ ਵਾਲਾ, ਕਿੰਨਾ ਸੋਹਣਾ ਕਲਰ ਤੇ ਦੁਪੱਟਾ ਵੀ ਇਹਦਾ ਕਿੰਨਾ ਸੋਹਣਾ ਵਾ।
ਹੂੰ ਜੀ
ਪੂਰੇ ਫਰੰਟ ਜਾਲ ਬਣੇ ਹੋਏ ਆ ਜੀ, ਕੱਪੜੇ ਵੀ ਵਧੀਆ, ਕਲਰ ਵੀ ਵਧੀਆ, ਕਢਾਈ ਵੀ ਵਧੀਆ, ਹਰ ਇੱਕ ਚੀਜ਼ ਦੀ ਗਾਰੰਟੀ ਦਵਾਂਗੇ ਤੁਹਾਨੂੰ ਜੀ। ਆਹ ਦੇਖੋ ਜੀ, ਇਹ 'ਚ ਵੀ ਤੁਹਾਨੂੰ ਚਾਰ ਕਲਰ ਮਿਲ ਜੂਗੇ ਜੀ।
ਜੀ
ਆਹ ਦੇਖੋ ਚੁੰਨੀ ਇਹਦੀ ਕਿੰਨੀ ਸੋਹਣੀ ਹੈ ਜੀ। ਇਹ ਸਾਰੀਆਂ ਬੁਟੀਕ ਪੀਸ ਆ, ਓਰੀਜਨਲ ਚੀਜ਼ਾਂ ਵਾ ਜਿੱਦਾਂ।
ਯਾ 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 ਬੁਟੀਕ।
ਆਹ ਦੇਖੋ ਕਿੰਨਾ ਸੋਹਣਾ ਕਲਰ ਆ, ਮੋਰ ਪੰਖੀ ਆ ਕਲਰ, ਬਹੁਤ ਟ੍ਰੈਂਡ ਹੈ ਇਹਦਾ।
ਹੂੰ ਹੂੰ
ਚੁੰਨੀ ਵੀ ਹੈਵੀ ਹੈ ਜੀ ਇਹਦੀ।
ਜੀ
ਉਸ ਤੋਂ ਬਾਅਦ ਇੱਕ ਆਹ ਆਏਗਾ ਮਹਿੰਦੀ ਪੱਤਾ ਕਲਰ ਤੇ।
ਹੂੰ
ਆਹ ਦੇਖੋ ਜੀ, ਆਹ ਦੇਖੋ ਕਿੰਨਾ ਸੋਹਣਾ ਪੀਸ ਆ, ਘੇਰਾ ਕਿੰਨਾ ਹੈਵੀ ਹੈ ਹਨਾ।
ਇਹ ਸਾਰੇ suit ਦਿਲ ਜਿੱਤਦੇ ਆ, ਹਨਾ?
ਹਾਂਜੀ ਹਾਂਜੀ, ਡੂਪੀਐਨ ਸਿਲਕ ਦੇ ਉੱਪਰ।
ਹੂੰ ਆਹ ਤਾਂ ਬਿਲਕੁਲ ਨਵਾਂ trending English colour ਔਰ ਕਢਾਈ ਬਹੁਤ ਸ਼ਾਨਦਾਰ।
ਆਹ ਦੇਖੋ ਕਿੰਨਾ ਪਿਆਰਾ ਕਲਰ ਆ, English colour. ਹਾਂਜੀ ਹਾਂਜੀ,
ਇਹਦੇ ਪ੍ਰਾਈਸ ਦੀ ਗੱਲ ਕਰ ਲਈ, ਇਹਦਾ ਪ੍ਰਾਈਸ ਕਿੰਨਾ?
ਸਾਰੇ ਹਜ਼ਾਰ ਤੋਂ ਪੰਦਰਾਂ ਸੌ ਦੇ ਵਿੱਚ ਵਿੱਚ ਆ, ਓਰੀਜਨਲ ਚੀਜ਼ਾਂ ਵਾ, ਪਿਓਰ ਦੇ ਪੀਸ ਆ। ਅੱਜ
ਅੱਛਾ, ਮੰਨ ਲਓ ਕਿਸੇ ਸਾਡੀ ਭੈਣ ਨੇ ਇੱਥੇ ਆਉਣਾ, ਕਿ ਸਾਡੀ ਬਜ਼ੁਰਗ ਮਾਤਾ ਨੇ ਇੱਥੇ ਆਉਣਾ, ਉਹ ਆ ਕੇ ਤੁਹਾਨੂੰ ਪਹਿਲਾਂ ਪ੍ਰਾਈਸ ਦੱਸਣ ਕਿ ਉਹਨਾਂ ਦੀ ਮਤਲਬ ਕੀ ਸੋਚ ਹੈ, ਕਿੰਨੇ ਕੁ ਜੇਬ ਉਹਨਾਂ ਦੀ ਅਲਾਉ ਕਰਦੀ ਹੈ, ਕਿ ਸਿੱਧਾ ਆ ਕੇ ਕੱਪੜਾ ਦੱਸ ਦੇਣ?
ਨਹੀਂ ਨਹੀਂ, ਆ ਕੇ ਦੱਸਦੇ ਸਾਡਾ ਆਹ ਬਜਟ, ਇਹਦੇ ਅਕੋਰਡਿੰਗ suit ਦਿਖਾ ਦਿਓ। ਅਸੀਂ ਕਿਹੜਾ ਵੱਧ ਮੰਗ ਲੈਣੇ, ਰੇਟ ਤਾਂ ਉੱਪਰ ਲੱਗੇ ਆ, ਵੱਧ ਤਾਂ ਅਸੀਂ ਮੰਗੇ ਨਹੀਂ ਸਕਦੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਨਹੀਂ।
ਨਾਲੇ ਸਾਡੇ ਕਿਹੜਾ ਜੇਬੀ 'ਚ ਪੈਣੇ ਆ ਵੱਧ ਮੰਗ ਕੇ ਨਾ, ਆਪਾਂ ਕਸਟਮਰ ਦਾ ਨੁਕਸਾਨ ਕਿਉਂ ਕਰਨਾ।
ਹੂੰ ਜੀ
ਆਹ ਦੇਖੋ ਜੀ, ਪੂਰਾ ਫਰੰਟ ਕੱਢਿਆ ਹੋਊਗਾ, ਚੁੰਨੀ ਦੇਖੋ ਕਿੰਨੀ ਹੈਵੀ ਹੈ।
ਜੀ
ਬੁਲਬੁਲ ਦੇ ਬੱਚੇ, ਚਸ਼ਮੇ ਬੁਲਬੁਲ। ਆਹ ਦੇਖੋ, ਓਏ ਹੋਏ ਹੋਏ ਹੋਏ।
ਹੂੰ
ਦੁਪੱਟਾ ਹੈਵੀ ਹੈ ਜੀ, ਹੈਵੀ ਹੈ ਨਾ, ਚੱਕ ਕੇ ਦੇਖੋ, ਇਹਦਾ ਪੰਜਾਹ ਗ੍ਰਾਮ ਵੀ ਵਜਨ ਨਹੀਂ ਹੈਗਾ।
ਬਿਲਕੁਲ। ਹੂੰ ਸਹੀ ਗੱਲ ਹੈ।
ਆਹ ਦੇਖੋ ਡਿਜੀਟਲ ਦੁਪੱਟੇ ਦੇ ਨਾਲ ਕਿੰਨਾ ਸੋਹਣਾ ਪੀਸ ਆ।
ਹੂੰ
ਇਹ ਇਹਦੇ ਵਿੱਚ ਵੀ ਤੁਹਾਨੂੰ ਅੱਠ ਰੰਗ ਮਿਲੂਗੇ। suit ਇਹ ਵੀ ਬਹੁਤ ਸੋਹਣਾ ਡਿਜ਼ਾਈਨਰ suit ਆ, ਘੇਰੇ ਦੇ ਉੱਪਰ ਵਰਕ ਹੋਇਆ, ਕੋਰਨਰ ਵਾਲੇ ਡਿਜ਼ਾਈਨ ਬਣੇ ਆ, ਨੈਕ ਦੇ ਉੱਪਰ ਫਲਾਵਰ ਆਏਗਾ ਜੀ।
ਹੂੰ ਹੂੰ
ਆਹ ਸਿਲਕ ਦੀ ਸਲਵਾਰ ਆਊਗੀ ਇਹਦੇ ਨਾਲ। ਆਹ ਦੇਖੋ ਜੀ, ਬਲੋਕ ਪ੍ਰਿੰਟ ਦਾ ਦੁਪੱਟਾ ਆਊਗਾ। ਇੱਦਾਂ ਦੀਆਂ ਤੁਹਾਨੂੰ ਹੋਰ ਬਹੁਤ ਵੈਰਾਈਟੀਆਂ ਮਿਲ ਜੂਗੀਆਂ। ਜਾਂ ਸਾਨੂੰ ਫੋਨ ਕਰੋ ਜਾਂ ਸਾਡੀ ਸ਼ਾਪ ਤੇ ਵਿਜ਼ਿਟ ਕਰੋ ਜੇ ਤੁਹਾਨੂੰ ਚੀਜ਼ਾਂ ਅੱਛੀਆਂ ਲੱਗੀਆਂ।
ਹੂੰ
ਜਿੱਦਾਂ ਕਹਿੰਦੇ ਨਾ ਘਰ ਦੇ ਭਾਗ ਡੇਢੀਆਂ ਨਜ਼ਰ ਆ ਜਾਂਦੇ, ਤੁਹਾਨੂੰ ਆਹ ਆਈਟਮਾਂ ਤੋਂ ਸਾਡਾ ਪਤਾ ਲੱਗ ਜਾਊਗਾ ਕੀ ਕੀ ਰੇਂਜ ਪਈ ਹੈ ਸਾਡੇ ਕੋਲ।
ਹੂੰ ਆ ਡਿਜੀਟਲ ਹੀ ਨਾ ਪ੍ਰਿੰਟ।
ਹਾਂਜੀ ਹਾਂਜੀ, ਤੁਹਾਨੂੰ ਸਾਡੀਆਂ ਆਈਟਮਾਂ ਤੋਂ ਪਤਾ ਲੱਗ ਜਾਊਗਾ ਸਾਡੇ ਕੋਲ ਕੀ ਕੀ ਚੀਜ਼ਾਂ ਪਈਆਂ ਵਾ।
ਹੂੰ
ਤੁਸੀਂ ਸਾਨੂੰ ਬਿਲਕੁਲ ਬਿਲਕੁਲ ਬਿਲਕੁਲ।
ਜੀ, ਉਹ ਵੀ ਕਿਸ ਕਿਸ ਪ੍ਰਾਈਸ 'ਚ ਹੈ
ਇਹ ਚੁਕਾ ਕੇ ਹੁਣ ਮੈਂ ਤੁਹਾਨੂੰ ਦਿਖਾਉਣ ਲੱਗਾ ਐਨ ਟੋਪ ਦੇ ਡਿਜ਼ਾਈਨ, ਜੋ ਕਸਟਮਰ ਕਹਿੰਦੇ ਬਜਟ ਦੀ ਤਾਂ ਕੋਈ ਗੱਲ ਹੀ ਨਹੀਂ, ਮੈਂ ਸਭ ਤੋਂ ਅਲੱਗ ਦਿਖਾ।
ਜੀ। ਤਾਂ ਜੀ ਇਹ ਲਾਸਟ ਸੈਗਮੈਂਟ ਹੈ ਔਰ ਹੁਣ ਤੁਹਾਨੂੰ ਅਸੀਂ ਇਹ ਸੈਗਮੈਂਟ ਦਿਖਾਉਣ ਜਾ ਰਹੇ ਹਾਂ, ਪਰ ਜਦੋਂ ਭਾਜੀ suit ਟਿਕਾ ਰਹੇ ਸੀ ਤਾਂ ਮੈਂ ਮਹਿਸੂਸ ਕੀਤਾ ਕਿ suit ਸਾਰੇ ਬਹੁਤ ਸਟਾਈਲਿਸ਼ ਨੇ, ਉੱਚ ਕਲਾਸ, ਜਿਵੇਂ ਕਹਿੰਦੇ ਉੱਚ ਕੋਟੀ ਦੀ ਕਲਾਸ ਹੈ suit ਦੇ ਅੰਦਰ, ਔਰ ਤੁਸੀਂ ਜਦ ਕਿਸੇ ਮਹਿਫਿਲ 'ਚ ਪਾ ਕੇ ਜਾਓਗੇ ਤਾਂ ਸਾਰੀ ਮਹਿਫਿਲ ਦੀ ਨਜ਼ਰ ਤੁਹਾਡੇ ਵੱਲ ਹੋਣੀ ਔਰ it feel likes a million bucks. ਜੀ
ਬਿਲਕੁਲ, ਜਿੱਦਾਂ ਦੇ ਆ ਤੁਸੀਂ ਦੇਖ ਰਹੇ ਹੋ, ਇੰਨੇ ਸੋਹਣੇ ਸੋਹਣੇ ਕਲਰ ਦੇ ਡਿਜ਼ਾਈਨ ਆ ਨਾ, ਇਹਦੇ 'ਚ ਜਿੰਨੇ ਵੀ ਕਲਰ ਆਊਗੇ ਚਾਰ ਜਾਂ ਛੇ, ਸਾਰੇ ਇੱਕ ਤੋਂ ਵੱਧ ਕੇ ਇੱਕ ਆ।
ਜੀ
ਇਹ ਸਸਪੈਂਸ ਰਹੂਗਾ, ਦੁਕਾਨ ਤੇ ਦੇਖਣ ਆਉਂਗੇ ਸਸਪੈਂਸ ਫੇਰ ਖੋਲਾਂਗੇ ਇਹਦੇ ਕਲਰ ਕਿੱਦਾਂ ਦੇ ਆ।
ਹੂੰ
ਪਹਿਲੇ ਕਲਰ ਤੋਂ ਹੀ ਤੁਹਾਨੂੰ ਆਈਡੀਆ ਹੋ ਗਿਆ ਹੋਊਗਾ ਵੀ suit ਕਿੰਨੇ ਪਿਆਰੇ ਪਿਆਰੇ ਆ।
ਹੂੰ
ਇਹ ਜੋ ਕਸਟਮਰ ਆ ਕੇ ਕਹਿ ਦਿੰਦਾ ਵੀ ਭਰਾ ਮੇਰਾ ਬਜਟ ਦੀ ਕੋਈ ਗੱਲ ਨਹੀਂ, ਮੈਂ ਸਾਰਿਆਂ ਤੋਂ ਅਲੱਗ ਦਿਖਾਂ, ਫਿਰ ਆਹ ਚੀਜ਼ਾਂ ਲਿਜਾਓ ਜੀ ਪਿਓਰ ਡਸ਼ੀਨ ਦੇ ਉੱਪਰ।
ਇਹ ਸਭ ਤੋਂ ਯੂਨੀਕ ਮੈਂ ਦੱਸਾਂ, ਇੱਦਾਂ ਦਾ suit ਕਿਸੇ ਹੋਰ ਨੇ ਪਾਇਆ ਨਾ ਹੋਵੇ ਭਾਜੀ।
ਹਾਂਜੀ ਹਾਂਜੀ, ਬਿਲਕੁਲ ਕੁਛ ਹਟ ਕੇ ਹੈ ਜੀ। ਆਹ ਦੇਖੋ ਪੂਰਾ ਫਰੰਟ ਜਾਲ, ਦੁਪੱਟਾ ਵੀ ਹੈਵੀ ਹੈ, ਪਿਓਰ ਡਸ਼ੀਨ ਤੇ ਆ।
ਹੂੰ ਹੂੰ
ਇਹਨਾਂ ਦੀ ਯਾਨੀ ਕਿ ਨਾ ਅਲੱਗ ਹੀ ਗੱਲਬਾਤ ਆ।
ਸੈਕਿੰਡ ਟੂ ਨਨ ਜੀ।
ਹਾਂਜੀ, ਆਹ ਦੇਖੋ ਕੰਮ ਦੀ ਸ਼ਾਈਨ ਦੇਖੋ ਜੀ, ਕਿੰਨਾ ਪਿਆਰਾ ਵਰਕ ਹੋਇਆ।
ਕਢਾਈ ਬਹੁਤ ਖੂਬਸੂਰਤ ਹੈ, ਲਾਜਵਾਬ ਹੈ, ਔਰ ਜਿਵੇਂ ਇਹਨਾਂ ਦੀ ਵੈਰਾਈਟੀ ਬੇਸ਼ੁਮਾਰ ਹੈ, ਇਸੇ ਤਰੀਕੇ suit ਤੇ ਕਢਾਈ ਬੇਸ਼ੁਮਾਰ ਜੀ।
ਹੂੰ ਹੂੰ ਇਹ suit ਜਦੋਂ ਆਪਾਂ ਖੋਲਦੇ ਆ ਨਾ, ਸਾਨੂੰ ਇਹ ਸੂਟਾਂ ਦੇ ਬੋਲਣ ਦੀ ਲੋੜ ਨਹੀਂ ਪੈਂਦੀ। ਆਹ ਦੇਖੋ ਜੀ, ਬਿਲਕੁਲ ਇਹ 'ਚ ਸਾਰੇ ਕਲਰ ਹੀ ਇੱਦਾਂ ਦੇ ਆ, ਸੋਹਣੇ ਸੋਹਣੇ।
ਆਹ ਫੇਵਰੇਟ ਕਲਰ ਹੁੰਦਾ ਲੜਕੀਆਂ ਦਾ। ਹੂੰ
ਆਹ ਦੇਖੋ ਜੀ, ਚੁੰਨੀ ਤੇ ਵੀ ਵਰਕ ਆ, ਬਿਲਕੁਲ ਚੱਲਦਾ ਚੱਲਦਾ।
ਬਰੀ ਵਿੱਚ ਇੱਦਾਂ ਦਾ suit ਬਹੁਤ, ਲਾਓ ਜੀ, ਲੈ ਦੱਸੋ।
ਆਹ ਦੇਖੋ ਵੈਡਿੰਗ ਵਾਸਤੇ ਲੈਣਾ, ਕਿੰਨਾ ਪਿਆਰਾ ਰੰਗ ਆ।
ਹਾਂ, ਅੱਛਾ, ਵੈਡਿੰਗ ਤੇ ਕਈ ਵੇਲੇ ਭੈਣਾਂ ਲਹਿੰਗੇ ਕਿਰਾਏ ਤੇ ਲੈ ਲੈਂਦੀਆਂ, ਉੱਤੇ ਹਜ਼ਾਰਾਂ ਰੁਪਏ ਖਰਚ ਦਿੰਦੀਆਂ, ਉਹਦੇ ਨਾਲੋਂ ਇੱਦਾਂ ਦਾ suit ਸਵਾਇਆ ਹੋਵੇ ਬਾਅਦ ਚ ਵੀ ਕੰਮ ਆ ਜਾਂਦਾ।
ਉਹ ਨਾਲੇ ਚੀਜ਼ ਆਪਣੀ ਬਾਅਦ ਚੋਂ ਵੀ ਕੰਮ ਆ ਜਾਂਦਾ।
ਹੂੰ
ਇੱਦਾਂ ਕਰਵਾ ਚੌਥ ਦੇ ਵਰਤ ਵਗੈਰਾ ਨੇ, ਉਹਨਾਂ ਦੇ ਆਹ ਚੀਜ਼ਾਂ ਪੈ ਸਕਦੀਆਂ।
ਦੁਪੱਟਾ ਇੱਕ ਮਿੰਟ ਭਾਜੀ ਮਾੜਾ ਕਰੇ, ਦੁਪੱਟਾ ਬੜਾ ਇਹ ਵੀ ਹੈਵੀ ਲੱਗਦਾ ਮੈਨੂੰ,
ਸਲਵਾਰਾਂ ਤੇ ਵੀ ਵਰਕ ਆ ਇਹਨਾਂ ਦੇ, ਦੁਪੱਟੇ ਵੀ ਹੈਵੀ ਆ। ਆਹ ਦੇਖੋ ਜੀ, ਦੁਪੱਟਾ ਦਿਖਾਓ ਜੀ।
ਦੁਪੱਟਾ ਵੀ ਹੈਵੀ ਹੈ। ਹੂੰ ਵੈਰੀ ਨਾਈਸ
ਓਏ ਹੋਏ ਹੋਏ, ਸੂਰੀ ਸਾਹਿਬ ਆਹ ਜੀ ਚੁੰਨੀ ਇਹਦੀ ਪਿਓਰ ਚਨੌਨ ਦੇ ਉੱਪਰ, ਪਿਓਰ ਚਨੌਨ ਦੇ ਉੱਪਰ ਆਏਗੀ, ਬਾਰਡਰ ਵੀ ਬਣਿਆ ਵਾ ਇਹ।
ਜੀ। ਹੂੰ ਹੂੰ
ਇਸ ਤੋਂ ਬਾਅਦ ਅਗਲਾ ਦੇਖੋ ਡਿਜੀਟਲ ਪ੍ਰਿੰਟ ਦੇ ਉੱਪਰ ਵਰਕ, ਡਿਜੀਟਲ ਦੁਪੱਟਾ।
ਇਹ ਮੈਨੂੰ ਕਰੀਨਾ ਕਪੂਰ ਯਾਦ ਕਰਾਤੀ ਤੁਸੀਂ ਹੈਂ,
ਹਾਂਜੀ, ਹੌਲੀ ਹੌਲੀ ਤੁਹਾਨੂੰ ਸਾਰੀ ਹੀਰੋਇਨਾਂ ਯਾਦ ਕਰਾਵਾਂਗੇ। ਪੰਜ ਮਿੰਟ ਦੇਖੋ ਜੀ, ਉਹ ਦੇਖੋ ਕਿੰਨਾ ਪਿਆਰਾ ਪੀਸ ਆ, wine colour ਦੇ ਉੱਪਰ।
ਖੁਸ਼ਬੂ ਵੀ ਆ ਰਹੀ ਹੈ। ਹੂੰ very nice, Alia Bhatt style.
ਹਾਂ ਬਿਲਕੁਲ ਡਿਜ਼ਾਈਨਰ suit ਆ, ਚੀਜ਼ਾਂ ਵੀ ਸੋਹਣੀਆਂ।
ਹੂੰ
ਅਗਲਾ ਦੇਖੋ ਜੀ, ਆਹ ਲਓ ਬੁਟੀਕ ਪੀਸ, ਨੈਕ ਦੇਖੋ ਕਿੰਨਾ ਪਿਆਰਾ ਬਣਿਆ ਆ, ਬਾਹਾਂ ਤੇ ਆਏਗਾ ਜੀ ਗੋ, ਯਾਨੀ ਕਿ ਨਵੇਂ ਨਵੇਂ ਕੰਮ ਆ, ਜਿੱਦਾਂ ਤਿੱਲੇ ਦਾ ਕੰਮ ਕਹਿ ਲਓ ਇਹਨੂੰ।
ਹੂੰ ਜੀ ਹੂੰ ਆ ਬਹੁਤ ਖੂਬਸੂਰਤ ਹੈ।
ਹਾਂਜੀ ਹਾਂਜੀ ਹਾਂਜੀ। ਇਹ ਆਹ ਚੀਜ਼ ਦੇਖੋ, ਉਹ ਤੋਂ ਵੀ ਉੱਪਰ ਹੈ ਜੀ, ਇਹ ਬਾਹਾਂ ਵੀ ਬਹੁਤ ਸੋਹਣੀਆਂ ਬਣੀਆਂ ਵਾ, ਦੁਪੱਟੇ ਤੇ ਹਲਕੀ ਹਲਕੀ ਬੂਟੀ ਆਏਗੀ।
ਕੱਲੀ ਕੱਲ ਕਲਾ ਦਾ ਜੜਿਆ ਹੁੰਦਾ ਨਾ। ਹੂੰ
ਇਹਦੇ ਜਿਹੜੇ ਸਾਰੇ ਕਲਰ ਆਣੇ ਪਿਓਰ ਦੇ ਜਿਹੜੇ ਕਲਰ ਆਉਂਦੇ ਉਹੀ ਕਲਰ ਆਊਗੇ। ਹਾਂਜੀ ਹਾਂਜੀ।
ਜੀ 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 ਜੀ
ਇਹਨਾਂ ਦੀਆਂ ਸਲਵਾਰਾਂ ਦੇ ਵੀ ਵਰਕ ਡਿਜੀਟਲ ਦੁਪੱਟੇ ਦੇ ਨਾਲ, ਕਿੰਨਾ ਪਿਆਰਾ ਪੀਸ, ਯਾਨੀ ਕਿ ਔਰਗੈਂਜ਼ਾ ਦੇ ਵੀ ਮਿਲ ਜੂਗੀਆਂ ਇਹ ਚੀਜ਼ਾਂ ਤੁਹਾਨੂੰ, ਗਲਾਸ ਟਿਸ਼ੂ ਦੇ ਮਿਲ ਜੂਗੀਆਂ, ਬਰਬਰਿਕ ਤੇ ਮਿਲ ਜੂਗੀ।
ਇਹ ਗਲਾਸ ਟਿਸ਼ੂ ਮੈਨੂੰ ਲੱਗਦਾ ਜੀ।
ਹਾਂਜੀ, ਗਲਾਸ ਟਿਸ਼ੂ ਆਹ ਡਿਸਕੋਸ ਦੇ ਉੱਪਰ ਆਏਗਾ ਜੀ, ਬਾਹਾਂ ਦੇ ਉੱਪਰ ਕਢਾਈ, ਕਿੰਨਾ ਪਿਆਰਾ ਮਿਕਸ ਐਂਡ ਮੈਚ ਵਰਕ ਹੋਇਆ।
ਇਹ ਹੂੰ
ਸਾਰੇ ਚੀਜ਼ਾਂ ਜਿਹੜੀਆਂ ਨਾ ਇੱਕ ਤੋਂ ਵੱਧ ਕੇ ਇੱਕ suit ਹੈ, ਤੁਸੀਂ ਆਪ ਕਨਫਿਊਜ਼ ਹੋ ਜਾ ਕਿਹਦਾ ਮੈਂ ਆਰਡਰ ਦੇਵਾਂ, ਕਿਹੜਾ ਲਵਾਂ, ਕਿਹੜਾ ਨਾ ਲਵਾਂ।
ਹੂੰ
ਇਹ ਸਿਰਫ ਟ੍ਰੇਲਰ ਆ, ਪਿਓਰ ਜਾਮਾਵਰ ਬਰੋਕਟ ਦੇ ਉੱਪਰ।
ਓ ਵੈਰੀ ਨਾਈਸ। ਆ ਆ ਜੀ suit,
ਇਹ ਕੱਪੜਾ ਅੱਜ ਤੋਂ ਸੌ ਸਾਲ ਪਹਿਲਾਂ ਵੀ ਚੱਲਦਾ।
ਅੱਜ ਦਾ ਸ਼ੋ ਸਟਾਪਰ ਇਹ ਆ।
ਹਾਂਜੀ, ਅੱਜ ਤੋਂ ਸੌ ਸਾਲ ਪਹਿਲਾਂ ਵੀ ਇਹ ਕੱਪੜਾ ਚੱਲਦਾ ਜੀ, ਅੱਜ ਵੀ ਚੱਲਣਾ, ਅੱਜ ਤੋਂ ਹਜ਼ਾਰਾਂ ਸਾਲ ਬਾਅਦ ਵੀ।
ਹੂੰ ਵੀਰੇ ਇਹਦੀ ਕਢਾਈ ਦਿਖਾਈ, ਕਿਆ ਬਾਤ ਹੈ, ਜਿਵੇਂ ਨਾ ਸੋਨਾ ਚਾਂਦੀ ਜੜਿਆ ਹੁੰਦਾ।
ਕੰਮ ਦੇਖੋ ਕਿੰਨਾ ਪਿਆਰਾ,
ਹਾਂ ਹੂੰ ਆ ਹਾ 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 ਹਾ, ਕਿਆ ਬਾਤ ਇਹ ਪਿਓਰ ਲਗਜ਼ਰੀ।
ਗੱਠ ਦਾ ਕੰਮ ਆ, ਗੱਠ ਦਾ। ਹਾਂਜੀ, ਆਹ ਦੇਖੋ ਪੀਸ ਕਿੰਨਾ ਪਿਆਰਾ, ਚੁੰਨੀ ਦੇਖੋ ਇਹਦੀ ਕਿੰਨੀ ਸੋਹਣੀ ਹੈ ਜੀ, ਮਲਟੀ ਵਰਕ ਦੇ ਉੱਪਰ। ਹਾਂਜੀ ਹਾਂਜੀ।
ਇਹ suit ਪਾ ਕੇ ਤੁਸੀਂ ਮਤਲਬ ਕਿਸੇ ਵਿਆਹ 'ਚ ਐਂਟਰੀ ਕੀਤੀ ਨਾ, ਲੋਕਾਂ ਦੀ ਆਪ ਹੀ ਧੌਣ ਘੁੰਮ ਜਾਣੀ ਕਿ ਕੌਣ ਆਇਆ।
ਆਹ ਮੂਵੀ ਵਾਲਾ ਭਾਈ ਜੀ ਦਾ ਮੂਵੀ ਬਣਾਉਂਦਾ ਨਾ, ਵਿਆਹ ਵਾਲੀ ਕੁੜੀ ਦੀ ਘੱਟ ਵੀਡੀਓ ਬਣੂਗੀ, ਤੁਹਾਡੀ ਜ਼ਿਆਦਾ ਬਣੂਗੀ, ਇੱਦਾਂ ਦਾ suit ਆ ਜੀ।
ਹਾਂ ਹਾਂ ਇਹ
ਆਹ ਦੇਖੋ ਜੀ, ਡਿਜੀਟਲ ਦੁਪੱਟੇ ਦੇ ਨਾਲ ਕਿੰਨਾ ਸੋਹਣਾ ਪੀਸ ਆ, ਉੱਪਰ ਹਾਈਲਾਈਟ ਵੀ ਹੋਇਆ ਵਾ ਸਾਰਾ, ਯਾਨੀ ਕਿ ਟੌਪ ਦਾ ਵਰਕ ਹੋਇਆ ਵਾ, ਕਾਰੀਗਰ ਦੀਆਂ ਅੱਖਾਂ ਰਹਿ ਜਾਂਦੀਆਂ ਆਹ ਕਢਾਈਆਂ ਕਰਨ ਲੱਗਿਆ ਆ।
ਜੀ ਜੀ
ਫਿਰ ਜਾਮਾਵਾਰ ਦੇ ਉੱਪਰ ਇੱਕ ਹੋਰ ਡਿਜ਼ਾਈਨ ਆ ਗਿਆ। ਆਹ ਦੇਖੋ ਕਿੰਨਾ ਪਿਆਰਾ ਪੀਸ ਆ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਵਾ ਇਹਦਾ।
ਹੂੰ
ਇਹ ਸਭ ਤੋਂ ਵੱਡੀ ਗੱਲ ਇਹ ਨਹੀਂ, ਇਹਦੇ ਵਿੱਚ ਤੁਹਾਨੂੰ ਚਾਰ ਚਾਰ ਛੇ ਛੇ ਰੰਗ ਵੀ ਮਿਲ ਜੂਗੇ, ਪਲੱਸ ਡਿਜ਼ਾਈਨ ਵੀ ਹੋਰ ਮਿਲ ਜੂਗੇ।
ਜੀ
ਵੀਡੀਓ 'ਚ ਆਪਾਂ ਕਿੰਨੇ ਕੁ ਤੁਹਾਨੂੰ ਡਿਜ਼ਾਈਨ ਦਿਖਾ ਦੇਣੇ, ਠੀਕ ਹੈ ਨਾ?
ਹਾਂ, ਬਾਕੀ ਤੁਸੀਂ ਕਾਲ ਕਰਕੇ ਵੀ ਦੇਖ ਸਕਦੇ ਹੋ, ਫੋਟੋਆਂ ਮੰਗਾ ਸਕਦੇ ਹੋ, ਤੁਹਾਨੂੰ ਭੇਜ ਦੇਣਗੇ।
ਹਾਂ ਹਾਂ, ਬਿਲਕੁਲ ਬਿਲਕੁਲ। ਬਾਕੀ ਲਾਸਟ ਬਟ not least, ਬਾਕੀ ਵੈਰਾਈਟੀ ਦੁਕਾਨ ਤੇ ਆ ਕੇ ਦੇਖੋ। ਆਹ ਪੀਸ ਭਾਈ ਇੱਕ ਐਨ ਚੰਗੀ ਤਰ੍ਹਾਂ ਵੀਡੀਓ ਬਣਾਈ ਮੇਰਾ ਵੀਰ। ਓਏ ਹੋਏ ਹੋਏ, ਡਿਸ਼ੀਨ ਦਾ ਦੁਪੱਟਾ ਲੱਗਾ ਨਾਲ ਟੈਬੀ ਦਾ।
ਹੂੰ ਔਰ ਜਿਹੜੇ ਮੋਤੀ ਲਾਏ ਹੋਏ ਆ, ਰੰਗ ਬਰੰਗੇ ਮੋਤੀ ਹੈ, ਕਿਆ ਖੂਬ
ਹਾਂਜੀ ਹਾਂਜੀ, ਇਹਨਾਂ ਜਿਹੜੀ ਮਰਜ਼ੀ ਜੁਐਲਰੀ ਪਾ ਸਕਦੇ ਤੁਸੀਂ, ਹਰ ਤਰ੍ਹਾਂ ਦੀ ਜੁਐਲਰੀ ਚੱਲ ਜਾਣੀ।
ਕਿਆ ਖੂਬ ਜਚਤੀ ਹੋ, ਬੜੀ ਸੁੰਦਰ ਲੱਗਤੀ ਹੋ।
ਹਾਂਜੀ, ਬਾਕੀ ਰੱਬ ਤੁਹਾਨੂੰ ਰਾਜ਼ੀ ਰੱਖੇ, ਰੂਹ ਤੁਹਾਡੀ ਤਾਜ਼ੀ ਰੱਖੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਤੇ ਤੁਹਾਡੇ ਹੱਥੀਂ ਬਾਜ਼ੀ ਰੱਖੇ। ਤੁਸੀਂ ਐਡਰੈਸ ਨੋਟ ਕਰ ਲਓ, ਬੰਗਿਆਂ ਵਿਖੇ ਰੇਲਵੇ ਰੋਡ ਤੇ ਐਸ ਬੀ I bank ਦੇ ਬਿਲਕੁਲ ਨਾਲ, ਜੀਓ ਦੇ ਦਫ਼ਤਰ ਦੇ ਸਾਹਮਣੇ, ਔਰ ਪਾਰਕਿੰਗ ਦੀ ਫੈਸਿਲਿਟੀ ਹੈਗੀ ਆ। ਪ੍ਰਾਈਸ ਇਹਨਾਂ ਦੇ ਬਾਜ਼ਾਰ ਨਾਲੋਂ ਅੱਧੇ ਤੋਂ ਵੀ ਅੱਧੇ ਆ। ਲੁਧਿਆਣੇ ਦੀ Wholesale Market ਜਿੰਨੇ ਪ੍ਰਾਈਸ ਹੈ। ਵੈਸੇ ਤੁਹਾਨੂੰ ਉੱਥੇ ਇੰਨੀ ਦੂਰ ਜਾਣ ਦੀ ਕੀ ਲੋੜ ਹੈ? ਤੁਸੀਂ ਗੱਡੀ ਦਾ ਤੇਲ ਖਰਚ ਕੇ ਜਾਓਗੇ, ਇਹਨਾਂ ਇਹ ਡਿਜ਼ਾਈਨ ਨਹੀਂ ਮਿਲਣੇ।
ਉਹਨਾਂ ਉਹਨਾਂ ਕੋਲ ਵੀ ਇਹ ਡਿਜ਼ਾਈਨ ਨਹੀਂ ਮਿਲਣੇ ਤੁਹਾਨੂੰ।
ਵੈਸੇ ਵੀ ਤੁਸੀਂ ਤੇਲ ਖਰਚ ਕੇ ਜਾਓਗੇ, ਪਾਰਕਿੰਗਾਂ ਲੱਭੂਗੇ, ਤੁਰ ਫਿਰ ਕੇ ਰੋਟੀ ਪਾਣੀ ਬਾਹਰ ਖਾਓਗੇ, ਬਹੁਤ ਸਾਰਾ ਖਰਚ ਹੋ ਜਾਣਾ।
ਬਿਲਕੁਲ ਬਿਲਕੁਲ।
ਇੱਥੇ ਤੁਹਾਨੂੰ ਜੇਕਰ ਤੁਸੀਂ ਮੈਰਿਜ ਲਈ ਵੀ suit, ਮਤਲਬ ਸ਼ਾਦੀ ਲਈ ਵੀ ਸ਼ਾਪਿੰਗ ਕਰਨਾ ਚਾਹੁੰਦੇ ਹੋ, ਜਿਹੜਾ ਬਾਹਰ ਤੁਹਾਡਾ ਡੇਢ ਤੋਂ ਦੋ ਲੱਖ ਖਰਚ ਹੋਣਾ, ਇੱਥੇ ਤੁਹਾਡਾ ਪਝੱਤਰ ਹਜ਼ਾਰ ਤੋਂ ਅੱਸੀ ਹਜ਼ਾਰ ਤੱਕ ਸਰ ਜਾਣਾ ਹੈ।
ਉਹ ਉੱਥੇ ਜਿਹੜੀਆਂ ਦਸ ਦੁਕਾਨਾਂ 'ਚ ਘੁੰਮ ਕੇ ਵੈਰਾਈਟੀ ਮਿਲਣੀ ਨਾ, ਸਾਰੀ ਇੱਥੇ ਇੱਕ ਛੱਤ ਥੱਲੇ ਮਿਲ ਜਾਣੀ, ਉਹ ਨਹੀਂ ਟਾਈਮ ਤੁਹਾਡਾ ਬਚਣਾ।
ਹਾਂ, ਔਰ ਵਿਜੇ, ਮੈਂ ਚਾਹੁੰਦਾ ਕੈਮਰੇ ਵਾਲੇ ਭਾਈ ਇੱਕ ਵਾਰੀ ਤਿੰਨ ਸੌ ਸੱਠ ਡਿਗਰੀ ਘੁਮਾ ਦਿਓ। ਵੈਰਾਈਟੀ ਬੇਸ਼ੁਮਾਰ ਹੈ, ਬਹੁਤ ਜ਼ਿਆਦਾ ਵੈਰਾਈਟੀ ਹੈ, ਮਤਲਬ ਪੰਜ ਸੱਤ ਦੁਕਾਨਾਂ ਦਾ ਇਕੱਠਾ ਕਰਕੇ ਮਾਲ ਇੱਥੇ ਮਿਲ ਜਾਣਾ। ਔਰ ਪ੍ਰਾਈਸ ਤੁਹਾਨੂੰ, ਤੁਸੀਂ ਸਾਰਾ ਜ਼ਿਲ੍ਹਾ ਘੁੰਮ ਲਓ, ਇਹਨਾਂ ਦਾ ਮੁਕਾਬਲਾ ਪ੍ਰਾਈਸ ਦੇ ਵਿੱਚ ਨਹੀਂ ਹੈ, ਔਰ ਕੁਆਲਿਟੀ ਵੀ ਜਿਹੜੀ ਹੈ ਉਹਦਾ ਵੀ ਮੁਕਾਬਲਾ ਨਹੀਂ। ਔਰ ਤੁਸੀਂ ਆਉਂਗੇ ਸੇਸ਼ੀਏਟਡ ਹੋ ਕੇ ਜਾਓਗੇ, ਸੰਤੁਸ਼ਟ ਹੋ ਕੇ ਜਾਓਗੇ।
ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਵੀਡੀਓ ਪੂਰੀ ਦੇਖੀ, ਇਹਨੂੰ ਲਾਈਕ, ਸ਼ੇਅਰ ਤੇ ਤੇ ਕਮੈਂਟ ਜ਼ਰੂਰ ਕਰਨਾ।
ਲਾਸਟ ਫਿਰ ਮੈਂ ਤੁਹਾਨੂੰ ਸਮਝਾ ਦਵਾਂ, ਜੇਕਰ ਤੁਸੀਂ ਵਿਆਹ ਸ਼ਾਦੀ ਦੀ ਸ਼ਾਪਿੰਗ ਕਰਨਾ ਚਾਹੁੰਦੇ ਹੋ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਤੁਹਾਡਾ ਹਜ਼ਾਰਾਂ ਦਾ, ਲੱਖਾਂ ਦਾ ਫਾਇਦਾ ਹੋਣ ਵਾਲਾ ਹੈ ਡੈਫੀਨੇਟਲੀ। ਇੱਕ ਵਾਰ ਵਿਜ਼ਿਟ ਕਰ ਲਓ, ਔਰ ਆਉਣ ਦੇ ਤਾਂ ਮੇਰੇ ਕੋਲ ਕੋਈ ਖਰਚਾ ਨਹੀਂ, ਔਰ ਕੱਪੜੇ ਦਿਖਾਣ ਲੱਗੇ ਉੱਪਰ ਵੱਟ ਤੇ ਚੱਕ ਕੇ।
ਨਾ ਜੀ ਨਾ ਨਾ, ਬੱਸਾਂ 'ਚ ਕਿਰਾਏ ਫ੍ਰੀ ਹੈ, ਹਨਾ।
ਹਾਂ ਜੀ
ਬਾਕੀ ਤਾਂ ਤੁਹਾਨੂੰ ਆਪਾਂ ਕੁਛ ਕਹਿਣਾ ਨਹੀਂ, ਚਾਹ ਪਾਣੀ ਆਪਾਂ ਪਿਲਾ ਦੇਣਾ ਤੁਹਾਨੂੰ।
ਜੀ, ਬਹੁਤ ਬਹੁਤ ਸ਼ੁਕਰੀਆ, thank you very much.
ਬਾਕੀ ਧੰਨਵਾਦ ਜੀ।